ਜੇਕਰ ਸਰੀਰ ਦੇ ਵਿੱਚ ਬਿਮਾਰੀਆਂ ਨੇ ਤੇ 2 ਮਿੰਟ ਕੱਢ ਕੇ ਜਾਇਓ, ਤੁਹਾਡੇ ਸਰੀਰ ਦੀਆਂ ਬਿਮਾਰੀਆਂ ਠੀਕ ਹੋ ਸਕਦੀਆਂ ਨੇ।
ਕਿਸੇ ਤਰ੍ਹਾਂ ਦਾ ਟ੍ਰੀਟਮੈਂਟ ਉਹਦਾ ਕਰਦੇ ਆ, ਖਾਸ ਕਰਕੇ ਲਿਵਰ ਦੇ ਜਿਹੜੇ ਟ੍ਰੀਟਮੈਂਟ ਆ, ਪੀਲੀਆ, ਕਾਲਾ ਪੀਲੀਆ, ਤੇਜ਼ਾਬ ਬਣਨਾ, ਗੈਸ ਬਣਨੀ, ਅਸਥਮਾ, ਕਮਜ਼ੋਰੀ, ਇਦਾਂ ਦੇ ਹੋਰ ਬਹੁਤ ਸਾਰੇ ਟ੍ਰੀਟਮੈਂਟ ਆ ਨਬਜ ਦੇਖ ਕੇ ਕੀਤੇ ਜਾਂਦੇ।
ਅਸਲੀ ਤੇ ਨਕਲੀ ਵੈਦ ਦੀ ਪਹਿਚਾਨ।
ਵੈਦ ਦਾ ਸਮਾਜ ਦੇ ਵਿੱਚ ਗੰਦ ਪਾਉਣਾ ਨਹੀਂ ਹੈ, ਸਮਾਜ ਨੂੰ ਸੁਧਾਰਨਾ ਕੰਮ ਉਹਦਾ। ਅੱਜ ਲੋਕ ਅਜਿਹਾ ਕਰਦੇ ਆ ਵੈਦਗੀ ਦੇ ਨਾਂ ਦੇ ਉੱਪਰ, ਉਹਨਾਂ ਨੇ ਅਕਾਊਂਟ ਬਣਾਏ ਹੋਏ ਆ ਫਰਜ਼ੀ ਆਪਣੇ ਫੇਸਬੁੱਕ ਤੇ, YouTube ਤੇ, ਜੋ ਕੁਛ ਆਪਣੇ ਮਰਜ਼ੀ ਚ ਆਉਂਦੇ ਬਕਵਾਸ ਬੋਲੀ ਜਾਂਦੇ ਆ ਔਰ ਨਾਮ ਬਦਨਾਮ ਹੋ ਰਿਹਾ ਆਯੁਰਵੇਦ ਦਾ।
ਜਿਹੜੇ ਲੋਕ ਇਹਨਾਂ ਤੋਂ ਟ੍ਰੀਟਮੈਂਟ ਲੈ ਰਹੇ ਨੇ, ਉਹਨਾਂ ਦੀ ਲਿਸਟ ਐਡੀ ਹੈ, ਇੰਨੇ ਲੋਕ ਜਿਹੜੇ ਨੇ ਉਹ ਇਹਨਾਂ ਤੋਂ ਦਵਾਈ ਲੈ ਰਹੇ ਨੇ ਤੇ ਠੀਕ ਹੋ ਰਹੇ ਨੇ।
ਕਿ ਸਵੇਰੇ ਭੋਜਨ ਕਰੋ ਰਾਜਾ ਦੀ ਤਰ੍ਹਾਂ। ਸਵੇਰੇ ਅਸੀਂ ਕਰਦੇ ਹਾਂ ਬ੍ਰੇਕਫਾਸਟ, ਜਦੋਂ ਲੋੜ ਹੁੰਦੀ ਹੈ ਇਮਿਊਨਿਟੀ ਨੂੰ। ਸਵੇਰੇ ਬਣੋ ਰਾਜੇ, ਦੁਪਹਿਰੇ ਬਣੋ ਵਜ਼ੀਰ, ਸ਼ਾਮ ਨੂੰ ਬਣੋ ਫਕੀਰ। ਅਸੀਂ ਤਾਂ ਰਾਤ ਨੂੰ ਰਾਜੇ ਬਣਦੇ ਵੀ ਹੁਣ ਸੌਣਾ ਹੀ ਆ, ਤੇ ਇਸੇ ਕਰਕੇ ਅਸੀਂ ਪਾਚਨ ਤੰਤਰ ਸਾਡਾ ਵੀਕ ਹੋ ਰਿਹਾ। ਪਾਚਨ ਤੰਤਰ ਤੇ ਵੀਕ ਹੋਣ ਕਰਕੇ
ਮਤਲਬ ਰੱਜ ਕੇ ਖਾਣਾ ਵੀ ਬਿਮਾਰੀਆਂ ਨੂੰ ਸੱਦਾ ਦਿੰਦਾ ਹੈ।
ਰਾਤ ਦਾ ਰੱਜ ਕੇ ਖਾਣਾ ਠੀਕ ਨਹੀਂ ਹੈ। ਜੇ ਤੁਹਾਡਾ ਕੰਮ ਹਾਰਡ ਨਹੀਂ ਹੈ, ਫਿਰ ਤੁਸੀਂ ਆਪਣੇ ਭੋਜਨ ਨੂੰ ਆਪਣੇ ਹਿਸਾਬ ਨਾਲ ਰੱਖੋ ਤੇ ਆਪਣੀ ਪ੍ਰਕਿਰਤੀ ਚੈੱਕ ਕਰਾਓ। ਜੇ ਉਸ ਤੋਂ ਬਾਅਦ ਤੁਹਾਨੂੰ ਗੱਲ ਜੱਚਦੀ, ਫਿਰ ਦਵਾਈ ਦੀ ਗੱਲ ਤਾਂ ਬਾਅਦ ਦੀ ਆ। ਇਹ ਨਹੀਂ ਗੱਲ ਵੀ ਤੁਸੀਂ ਮੇਰੇ ਕੋਲੇ ਆ ਕੇ ਮੈਂ ਕਹੂੰ ਯਾਰ ਮੇਰਾ ਟਾਈਮ ਵੇਸਟ ਕੀਤਾ, ਤੁਸੀਂ ਦਵਾਈ ਲੈ ਕੇ ਜਾ। ਨਹੀਂ, ਮੈਂ ਕਹਿੰਦਾ ਪਹਿਲਾਂ ਡਿਸਕਸ ਤਾਂ ਕਰ, ਜੇ ਤੁਹਾਨੂੰ ਗੱਲ ਪੱਲੇ ਪੈਂਦੀ ਵੀ ਵਾਕਈ ਗੱਲ ਠੀਕ ਹੈ, ਫਿਰ ਆਪਾਂ ਦਵਾਈ ਤੇ ਬਾਅਦ ਦੀ ਗੱਲ ਕਰਾਂਗੇ। ਕਰਕੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਆਲ ਪਰਸਨ ਨੂੰ ਖਾ ਸਕਦੇ ਆ, ਸ਼ੂਗਰ ਵਾਲੇ ਵੀ, ਨਾਨ ਸ਼ੂਗਰ ਵਾਲੇ ਵੀ, ਹਰ ਇੱਕ ਪਰਸਨ। ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ। ਪਾਚਨ ਤੰਤਰ ਤੋਂ ਲੈ ਕੇ ਕਬਜ਼, ਗੈਸ, ਲਿਵਰ ਕਮਜ਼ੋਰ, ਵੀਕਨੈਸ, ਗਰਮੀ, ਹਰ ਇੱਕ ਚੀਜ਼ ਵਾਸਤੇ ਪ੍ਰੋਪਰਲੀ ਬਿਹਤਰ ਤਰੀਕੇ ਨਾਲ ਬਣਾਇਆ ਜਾਂਦਾ ਹੈ। ਇਹ ਚ ਬੂਟੀਆਂ ਜਿਹੜੀਆਂ ਪੈ ਗਈਆਂ, ਅਗਰ ਤਗਰ, ਅਸ਼ਵਗੰਧਾ, ਸਤਾਵਰ, ਪ੍ਰੋਪਰ ਗਿਣੀਆਂ ਨਹੀਂ ਜਾ ਸਕਦੀਆਂ ਇੰਨੀਆਂ 87 ਬੂਟੀਆਂ ਲੈ ਕੇ ਜਦੋਂ ਪਾਉਣੇ ਇਹ ਚ ਬਹੁਤ ਨੈਚੁਰਲ ਤਰੀਕੇ ਨਾਲ ਇਹ ਤਿਆਰ ਕੀਤਾ ਜਾਂਦਾ।
ਦੇਸੀ ਤਰੀਕੇ ਦੇ ਨਾਲ, ਆਯੁਰਵੈਦਿਕ ਤਰੀਕੇ ਦੇ ਨਾਲ ਜਿਹੜਾ ਹੈ ਉਹ ਅਜਿਹੀ ਮੈਡੀਸਿਨ ਤਿਆਰ ਕੀਤੀ ਜਾ ਰਹੀ ਹੈ ਜੋ ਤੁਹਾਡੇ ਸਰੀਰ ਦੇ ਰੋਗਾਂ ਨੂੰ ਭਜਾ ਸਕਦੀ ਹੈ। ਸਿਰ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਦੀ ਇਹ ਵੈਦ ਦਾਅਵਾ ਕਰਦੇ ਨੇ ਕਿ ਇਹ ਠੀਕ ਕਰਦੇ ਨੇ। ਵੈਦ ਸਾਹਿਬ, ਇਹ ਕੀ ਤਿਆਰ ਹੋ ਰਿਹਾ ਹੈ ਤੇ ਇਹਦੇ ਨਾਲ ਕੀ ਲੋਕਾਂ ਨੂੰ ਫਾਇਦਾ ਹੈ? ਇਹ ਵੀਡੀਓ ਤੇ ਕਿਉਂ ਰੁਕੇ ਨੇ, ਕੀ ਉਹਨਾਂ ਨੂੰ ਰਿਜ਼ਲਟ ਜਿਹੜੇ ਨੇ ਉਹ ਮਿਲਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ ਸਾਰੇ ਸਮਾਜ ਨੂੰ। ਇਹ ਆਪਾਂ ਤਿਆਰ ਕਰਦੇ ਹਾਂ ਚਵਨਪ੍ਰਾਸ਼, 87 ਬੂਟੀਆਂ ਚ ਪੈਂਦੀ ਹੈ, ਬਾਕੀ ਭਸਮਾਂ ਚ ਅਲੱਗ ਪੈਂਦੀ ਹੈ। ਸ਼ੂਗਰ ਫ੍ਰੀ ਖੰਡ ਪੈਂਦੀ ਹੈ, ਉਹ ਅਲੱਗ ਤੋਂ ਖੰਡ ਤਿਆਰ ਕਰ ਰਹੇ ਹਾਂ, ਚਾਸਨੀ ਬਣੀ ਜਾਂਦੀ ਹੈ। ਅਸਲ ਦੇ ਵਿੱਚ ਆਂਵਲੇ ਦਾ ਮੁੱਖ ਘਟਕ ਹੁੰਦਾ ਜਿਹੜਾ, ਚਵਨਪ੍ਰਾਸ਼ ਦਾ ਮੁੱਖ ਘਟਕ ਹੁੰਦਾ ਆਂਵਲਾ। ਆਂਵਲੇ ਦੇ ਵਿੱਚ ਵਿਟਾਮਿਨ ਸੀ ਹੈ। ਡਾਇਰੈਕਟ ਵੈਸੇ ਕੱਚਾ ਆਂਵਲਾ ਆਪਾਂ ਘੱਟ ਖਾ ਸਕਦੇ ਹਾਂ, ਪਰ ਜਦੋਂ ਸਰਦੀ ਆਉਂਦੀ ਹੈ, ਚਵਨਪ੍ਰਾਸ਼ ਦੇ ਰੂਪ ਵਿੱਚ ਪਹਿਲਾਂ ਵੀ ਵੈਦ ਬਣਾਉਂਦੇ ਸੀ, ਰਿਸ਼ੀ ਬਣਾਉਂਦੇ ਸਨ, ਤਾਂ ਜੋ ਜਿਵੇਂ ਕਫ ਦੇ ਰੋਗ ਆ, ਖਾਂਸੀ, ਰੇਸ਼ਾ, ਬਲਗਮ, ਸਾਹ, ਦਮਾ, ਅਸਥਮਾ, ਮੇਨ ਇਮਿਊਨਿਟੀ, ਰੋਗ ਪ੍ਰਤੀਰੋਧਕ ਸ਼ਮਤਾ ਜਿਹੜੀ ਵੀਕ ਹੋ ਜਾਂਦੀ ਹੈ, ਉਹਦੇ ਵਾਸਤੇ ਆਪਾਂ ਮੇਨ ਦਿੰਦੇ ਆ, ਖਾਸ ਕਰਕੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਆਲ ਪਰਸਨ ਨੂੰ ਖਾ ਸਕਦੇ ਆ, ਸ਼ੂਗਰ ਵਾਲੇ ਵੀ, ਨਾਨ ਸ਼ੂਗਰ ਵਾਲੇ ਵੀ, ਹਰ ਇੱਕ ਪਰਸਨ। ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ। ਪਾਚਨ ਤੰਤਰ ਤੋਂ ਲੈ ਕੇ ਕਬਜ਼, ਗੈਸ, ਲਿਵਰ ਕਮਜ਼ੋਰ, ਵੀਕਨੈਸ, ਗਰਮੀ, ਹਰ ਇੱਕ ਚੀਜ਼ ਵਾਸਤੇ ਪ੍ਰੋਪਰਲੀ ਬਿਹਤਰ ਤਰੀਕੇ ਨਾਲ ਬਣਾਇਆ ਜਾਂਦਾ ਹੈ। 87 ਚ ਬੂਟੀਆਂ ਪੈਂਦੀ ਆ, ਮਾਸ ਪਰਨੀ, ਛਲ ਪਰਨੀ, ਮਦਰ ਪਰਨੀ, ਪਿਸ਼ਟ ਪਰਨੀ, ਇਦਾਂ ਦੀਆਂ ਚਾਰ ਪਰਨੀ ਪੈਂਦੀਆਂ। ਕੇਸਰ ਆ ਗਈ, ਚਾਂਦੀ ਆ ਗਈ, ਅਨੇਕਾਂ ਇਹ ਚ ਬੂਟੀਆਂ ਜਿਹੜੀਆਂ ਪੈ ਗਈਆਂ, ਅਗਰ ਤਗਰ, ਅਸ਼ਵਗੰਧਾ, ਸਤਾਵਰ, ਮਤਲਬ ਪ੍ਰੋਪਰ ਗਿਣੀਆਂ ਨਹੀਂ ਜਾ ਸਕਦੀਆਂ ਇੰਨੀਆਂ 87 ਬੂਟੀਆਂ ਲੈ ਕੇ ਜਦੋਂ ਪਾਉਣੇ। ਇਹ ਚ ਬਹੁਤ ਨੈਚੁਰਲ ਤਰੀਕੇ ਨਾਲ ਇਹ ਤਿਆਰ ਕੀਤਾ ਜਾਂਦਾ। ਇੱਕ ਨੰਬਰ ਇਹ ਸਰਦੀਆਂ ਵਿੱਚ ਇਹ ਤਿਆਰ ਹੁੰਦਾ। ਹੁਣ ਤਾਂ ਤਿਆਰ ਤਾਂ ਮਹੀਨਾ ਵੀ ਹੋਈ ਜਾਂਦਾ, ਪਰ ਹੁਣ ਸਹੀ ਚ ਆਮਲਾ ਤਿਆਰ ਹੋ ਰਿਹਾ ਤਾਂ ਜੋ ਪਬਲਿਕ ਵਾਸਤੇ ਹਿੱਤ 'ਚ ਹੋਵੇ। ਨੈਚੁਰਲ ਆ, ਕੁਦਰਤੀ ਆ। ਬਾਕੀ ਛੋਟੇ ਬੱਚਿਆਂ ਤੋਂ ਲੈ ਕੇ ਆਪਾਂ ਇਹਨੂੰ ਡੋਜ਼ ਵੱਧ ਘੱਟ ਕਰਕੇ ਜਿਵੇਂ ਮਰਜ਼ੀ ਖਵਾ ਦਈਏ। ਨੈਚੁਰਲੀ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ। ਸਰਦੀਆਂ ਦਾ ਤੋਹਫਾ ਹੁੰਦਾ ਚਵਨਪ੍ਰਾਸ। ਮਾਰਕੀਟ ਦੇ ਵਿੱਚ ਵੀ ਚਵਨਪ੍ਰਾਸ ਆ ਰਿਹਾ 300-250 ਰੁਪਏ ਕਿਲੋ, ਪਰ ਇਹ ਵੀ ਚਵਨਪ੍ਰਾਸ ਤੁਸੀਂ ਖਾ ਕੇ ਦੇਖ ਲਓ, ਤੁਹਾਨੂੰ ਆਪੇ ਪਤਾ ਲੱਗ ਜਾਊਗਾ। ਨੈਚੁਰਲ ਹੀ ਆ, ਕੁਦਰਤੀ ਆ। ਆਪਣਾ 3 ਦਿਨਾਂ ਚ ਇਹਨੂੰ ਤਿਆਰ ਕਰਦੇ ਆ, ਹੌਲੀ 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 ਤਿਆਰ ਹੁੰਦਾ ਮੱਠੀ ਮੱਠੀ ਅੱਗ ਤੇ। ਜਿਵੇਂ ਜਿਵੇਂ ਕੋਈ ਖਾਂਦਾ, ਇਹਨੂੰ ਆਪਣੇ ਆਪ ਦੱਸ ਦਿੰਦਾ ਉਹ ਹਰ ਸਾਲ ਵੀ ਮੈਨੂੰ ਫਤਿਹ ਚਵਨਪ੍ਰਾਸ ਚਾਹੀਦਾ।
ਖਾਲਸਾ ਜੀ, ਜਿਵੇਂ ਹਨਾ ਤੁਸੀਂ ਮੈਡੀਸਿਨ ਤਿਆਰ ਕਰਦੇ ਹੋ, ਇਸ ਸਮੇਂ ਵੱਡੇ ਵੱਡੇ ਹਸਪਤਾਲ ਖੁੱਲੇ ਨੇ ਬਿਮਾਰੀਆਂ ਦੇ ਲਈ, ਵੱਡੇ ਵੱਡੇ ਪੀਜੀਆਈ ਖੁੱਲੇ ਨੇ, ਡੀਐਮਸੀ ਖੁੱਲੇ ਨੇ, ਲੋਕ ਉੱਥੇ ਜਾਂਦੇ ਨੇ ਹਨਾ। ਸੋ ਜੇ ਇਹਦਾ ਇਲਾਜ ਇੱਥੇ ਮਿਲਦੇ ਨੇ, ਫਿਰ ਉੱਥੇ ਜਾਣ ਦੀ ਤਾਂ ਲੋਕੀ ਜਾਣ ਨਾ, ਉਹ ਤਾਂ ਖਾਲੀ ਹੋ ਜਾਣ।
ਗੱਲ ਆਯੁਰਵੇਦਿਕ ਖੜੀ ਹੈ ਪ੍ਰਕਿਰਤੀ ਤੇ। ਹੁਣ ਪ੍ਰਕਿਰਤੀ ਨਹੀਂ ਕੋਈ ਜਾਂਚ ਰਿਹਾ, ਬਾਤ, ਪਿੱਤ, ਕਫ, ਜਵਰ, ਤਰਦੋਸ਼। ਹੁਣ ਜਿੰਨਾ ਚਿਰ ਅਸੀਂ ਪ੍ਰਕਿਰਤੀ ਨਹੀਂ ਲੱਭਦੇ, ਰੋਗ ਕੀ ਲੱਭਣਾ? ਪਹਿਲਾਂ ਤਾਂ ਜਿਹੜਾ ਸਾਨੂੰ ਰੋਗ ਲੱਭਣਾ ਪੈਣਾ। ਵੈਦਾ ਵੈਸ ਵੈਦ ਤੂੰ ਪਹਿਲਾਂ ਰੋਗ ਪਛਾਣ, ਰੋਗ ਦਾਰੂ ਦੋਵੇਂ ਬੁੱਝੇ ਤਾਂ ਸੋ ਵੈਦ ਸੁਜਾਨ। ਪਹਿਲਾਂ ਰੋਗ ਬੁੱਝਣਾ ਪੈਣਾ, ਫਿਰ ਉਹਦੀ ਦਾਰੂ ਬੁੱਝਣੀ ਪੈਣੀ ਹੈ। ਉਹ ਆਪਾਂ ਨੂੰ ਪਤਾ ਲੱਗੂ ਨਬਜ ਤੋਂ। ਨਬਜ ਦੇਖ ਕੇ ਹੀ ਰੋਗ ਦਾ ਪਤਾ ਲੱਗਦਾ। ਅਸੀਂ ਨਬਜ ਦੇਖ ਕੇ ਟ੍ਰੀਟਮੈਂਟ ਕਰਦੇ ਹਾਂ। ਨੈਚੁਰਲ ਹੀ ਆ, ਕੁਦਰਤੀ। ਬਾਕੀ ਰਹੀ ਗੱਲ ਹਸਪਤਾਲਾਂ ਦੀ, ਉਹ ਜਿੰਨਾ ਚਿਰ ਅਸੀਂ ਨਬਜ ਨਹੀਂ ਫੜਦੇ, ਜੇ ਨਬਜ ਫੜਾਂਗੇ ਤਾਂ ਤਕਰੀਬਨ ਤੋਂ ਤਕਰੀਬਨ ਬਹੁਤੇ ਉਹਦੇ ਖਾਣ ਪੀਣ, ਦਿਨਚਰਿਆ, ਰਹਿਣ ਸਹਿਣ, ਹਰ ਇੱਕ ਹਿਸਾਬ ਨਾਲ ਉਹਦਾ ਪ੍ਰੋਪਰ ਹੱਲ ਆਯੁਰਵੇਦ ਵਿੱਚ ਹੈਗਾ ਹੈ।
ਹੈਗਾ ਹੈ। ਤੁਸੀਂ ਕਿਹਾ ਕਿ ਹੱਲ ਹੈਗਾ ਹੈ।
ਹਾਂਜੀ।
ਲੋਕ ਤੁਹਾਨੂੰ ਕਿਹੋ ਜਿਹੀ ਬਿਮਾਰੀਆਂ ਲੈ ਕੇ ਆਉਂਦੇ ਨੇ? ਤੁਹਾਨੂੰ ਲੱਗਦਾ ਹੈ ਕਿ ਇਸ ਸਮੇਂ ਰੋਗਾਂ ਦੇ ਨਾਲ ਲੋਕ ਭਰੇ ਹੋਏ ਨੇ, ਰੋਗਾਂ ਵੀ ਗਿਣੇ ਨਹੀਂ ਜਾ ਸਕਦੇ? ਜੇ ਇਲਾਜ ਤੁਸੀਂ ਦੱਸ ਰਹੇ ਹੋ ਕਿ ਜੜੀ ਬੂਟੀਆਂ ਨਹੀਂ ਗਿਣੀਆਂ ਜਾ ਸਕਦੀਆਂ, ਤਾਂ ਰੋਗ ਵੀ ਨਹੀਂ ਗਿਣੇ ਜਾ ਸਕਦੇ?
ਕਾਰਨ ਇਹ ਹੈ ਮੈਡਮ, ਰੋਗ ਤਾਂ ਪਹਿਲਾਂ ਵੀ ਨਹੀਂ ਗਿਣੇ ਜਾਂਦੇ ਸੀ, ਅੱਜ ਵੀ ਨਹੀਂ ਗਿਣੇ ਜਾਣੇ। ਪਰ ਅੱਜ ਕਾਰਨ ਕੀ ਹੋ ਗਿਆ? ਅੱਜ ਅਸੀਂ ਜ਼ਿਆਦਾਤਰ ਜੋ ਦੇਖਦੇ ਹਾਂ YouTube ਤੇ, ਆਹ ਦੇਖ ਕੇ ਬਣਾ ਲਿਆ, ਉਹ ਦੇਖ ਕੇ ਬਣਾ ਲਿਆ, ਇਹਦੇ ਕਰਕੇ ਵੀ ਲੋਕਾਂ ਦੀ ਪ੍ਰਕਿਰਤੀ ਦੂਸ਼ਿਤ ਹੋਈ ਪਈ ਆ। ਬਹੁਤੀਆਂ ਜਾਣਬੁੱਝ ਕੇ ਦਵਾਈਆਂ ਖਾਣੀਆਂ ਵੀ ਨਿੱਕੀ ਨਿੱਕੀ ਗੱਲ ਤੇ ਤੇਜ਼ਾਬ ਦੀ ਦਵਾਈ ਖਾਣੀ, ਬੀਪੀ ਦੀ ਦਵਾਈ ਖਾਣੀ, ਸਿੰਪਟਮ ਦੇ ਮੁਤਾਬਕ ਦਵਾਈ ਖਾਣੀ ਬਹੁਤੀ ਵੀ ਖਤਰਨਾਕ ਆ। ਉਹ ਵੀ ਕਿਤੇ ਨਾ ਕਿਤੇ ਰੋਗ ਨੂੰ ਪੈਦਾ ਕਰਦੀ ਆ। ਅਸਲ ਜਿਹੜਾ ਰੋਗ ਆ, ਬਾਤ, ਪਿੱਤ, ਕਫ ਦੇ ਨਾਲ ਹੀ ਠੀਕ ਕੀਤਾ ਜਾਂਦਾ। ਉਹਦੇ ਮੁਤਾਬਕ ਹੀ ਉਹਦੀ ਦਿਨਚਰਿਆ, ਖਾਣ ਪੀਣ ਸਹੀ ਕੀਤਾ ਜਾਂਦਾ, ਫੇਰ ਜਾ ਕੇ ਕਿਤੇ ਨਾ ਕਿਤੇ ਉਹਦਾ ਪ੍ਰੋਪਰ ਹੱਲ ਹੁੰਦਾ। ਅਸੀਂ ਆਪਣੇ ਕਲੀਨਿਕ ਤੇ ਇੱਥੇ ਨਬਜ ਦੇਖਦੇ ਹਾਂ ਬੁੱਧਵਾਰ ਤੇ ਐਤਵਾਰ। ਫਿਰ ਉਸ ਹਿਸਾਬ ਨਾਲ ਜਿਹੋ ਜਿਹਾ ਪ੍ਰਕਿਰਤੀ ਪੇਸ਼ੈਂਟ ਦੀ ਹੁੰਦੀ ਆ, ਬੀਪੀ ਆ, ਸ਼ੂਗਰ ਆ, ਚਾਹੇ ਤੇਜ਼ਾਬ ਆ, ਕਿਸੇ ਤਰ੍ਹਾਂ ਦਾ ਟ੍ਰੀਟਮੈਂਟ ਉਹਦਾ ਕਰਦੇ ਆ। ਖਾਸ ਕਰਕੇ ਲਿਵਰ ਦੇ ਜਿਹੜੇ ਟ੍ਰੀਟਮੈਂਟ ਆ, ਪੀਲੀਆ, ਕਾਲਾ ਪੀਲੀਆ, ਤੇਜ਼ਾਬ ਬਣਨਾ, ਗੈਸ ਬਣਨੀ, ਅਸਥਮਾ, ਕਮਜ਼ੋਰੀ, ਇਦਾਂ ਦੇ ਹੋਰ ਬਹੁਤ ਸਾਰੇ ਟ੍ਰੀਟਮੈਂਟ ਆ ਨਬਜ ਦੇਖ ਕੇ ਕੀਤੇ ਜਾਂਦੇ ਆ।
ਮੈਂ ਨਾ ਪੁਰਾਣੇ ਜ਼ਮਾਨਿਆਂ 'ਚ ਜਿਹੜੇ ਸਾਡੇ ਪੇਰੈਂਟਸ ਨੇ ਉਹ ਦੱਸਦੇ ਕਿ ਭਾਈ ਪਿਛਲੇ ਜ਼ਮਾਨੇ 'ਚ ਲੋਕੀ ਨਾ ਨਬਜ ਵੇਖ ਕੇ ਬਿਮਾਰੀ ਫੜ ਲੈਂਦੇ ਹੁੰਦੇ ਸੀਗੇ, ਪਰ ਅੱਜ ਦੇ ਟਾਈਮ 'ਚ ਬਹੁਤ ਘੱਟ ਸੁਣਨ ਨੂੰ ਮਿਲਦਾ। ਅੱਜ ਦੇ ਟਾਈਮ 'ਚ ਕੀ ਸੁਣਨ ਨੂੰ ਮਿਲਦਾ? ਐਕਸਰਾ ਕਰਾਓ, MRI ਕਰਾਓ, ਇਹ ਕਰਾਓ, ਉਹ ਕਰਾਓ, ਸੀਟੀ ਸਕੈਨ ਕਰਾਓ। ਅੱਜ ਦੇ ਟਾਈਮ ਤੇ ਲੱਗਦਾ ਹੈ ਕਿ ਨਬਜ ਫੜ ਕੇ ਉਹ ਪੁਰਾਣੀਆਂ ਗੱਲਾਂ ਨੇ?
ਬਿਲਕੁਲ ਜੀ ਬਿਲਕੁਲ। ਜੋ ਤੁਸੀਂ ਹੁਣ ਆਪ ਹੀ ਆਪਾਂ ਜਾ ਕੇ ਕਹਿੰਦੇ ਆ, ਡਾਕਟਰ ਸਾਹਿਬ ਮੇਰੇ ਸੈੱਲ ਘਟੇ ਹੋਣ ਲੱਗਦੇ, ਚੈੱਕ ਕਰੋ। ਉਹ ਡਾਕਟਰ ਨੇ ਕਹਿਣਾ ਸੈੱਲ ਘਟੇ, ਦਵਾਈ ਲੈ ਲੈ। ਆਪ ਹੀ ਜਾ ਕੇ ਪੇਸ਼ੈਂਟ ਕਹਿੰਦਾ ਮੇਰੇ ਕੋਲ ਆਹ ਘਟੇ। ਅਸਲ ਅਸੀਂ ਪਹਿਲਾਂ ਅੱਗੇ ਵੈਦ ਇਸੇ ਕਰਕੇ ਹੀ ਕੰਮ ਕਰਦੇ ਸੀ ਵੈਦਗੀ ਤੇ ਵਧੀਆ ਤਰੀਕੇ ਨਾਲ ਵੀ ਪੇਸ਼ੈਂਟ ਨਹੀਂ ਬੋਲਦਾ ਸੀ, ਵੈਦ ਬੋਲਦਾ ਸੀ। ਹੁਣ ਕੀ ਆ, ਹੁਣ ਅਸੀਂ ਜਾਣ ਸਾਰ ਪਹਿਲਾਂ ਆਪਣੀ ਕਿਤਾਬ ਖੋਲ ਲੈਂਦੇ, ਅੱਧਾ ਪੌਣਾ ਪੌਣਾ ਘੰਟਾ ਆਪਣੀ ਸਟੋਰੀ ਚੱਲਦੀ, ਫਿਰ ਜਾ ਕੇ ਦਵਾਈ ਜਿਹੜੇ ਪ੍ਰੋਡਕਟ ਹੁੰਦੇ ਜਾ ਕੇ ਕੋਈ ਦੇ ਦਿੰਦਾ। ਨਬਜ ਦੇ ਮੁਤਾਬਕ ਦਵਾਈ ਨਹੀਂ ਚੱਲਦੀ। ਜੇ ਅੱਜ ਵੀ ਤੁਸੀਂ ਜਾ ਕੇ ਦੇਖੋ, ਸਾਊਥ ਸਾਈਡ ਜ਼ਿਆਦਾਤਰ ਨਾੜੀ ਦੇ ਬਹੁਤ ਪਹੁੰਚੇ ਹੋਏ ਵੈਦ ਨੇ, ਪੰਚਕਰਮਾ ਕਰਦੇ ਨੇ, ਐਸਾ ਟ੍ਰੀਟਮੈਂਟ ਹੈ ਹਿੰਦੁਸਤਾਨ ਦੇ ਵਿੱਚ, ਗੋਰੇ ਵੀ ਆਉਂਦੇ ਆ, ਐਕਟਰ ਵੀ ਆਉਂਦੇ ਆ, ਪਰ ਸਾਡੇ ਭਾਰਤ ਨੂੰ ਸਵਾਦ ਕੀ ਪੈ ਗਿਆ? ਡੱਬਾ ਬੰਦ, ਪ੍ਰੋਡਕਟ ਬੰਦ, ਉਹ ਚੀਜ਼ਾਂ ਮੌਕੇ ਤੇ ਲਿਆ ਕੇ ਖਾਈ ਚੱਲੋ ਬਸ, ਪ੍ਰਕਿਰਤੀ ਨਹੀਂ ਦੇਖਦੇ।
ਅਸੀਂ ਇਸ ਸਮੇਂ ਨਾ ਲੋਕ ਤੁਹਾਨੂੰ ਪਤਾ ਬਾਹਰ ਨੂੰ ਤੁਰੇ ਹੋਏ ਨੇ, ਵਿਦੇਸ਼ਾਂ ਨੂੰ ਤੁਰੇ ਹੋਏ ਨੇ, ਅੰਗਰੇਜ਼ੀ ਪੜ੍ਹਾਈਆਂ ਤੇ ਅੰਗਰੇਜ਼ੀ ਦਵਾਈਆਂ ਵੀ ਚਲਾਉਂਦੇ ਨੇ। ਤੁਸੀਂ ਪੰਜਾਬ 'ਚ ਰਹਿ ਕੇ ਪੰਜਾਬ ਦੇ ਵਿੱਚ ਅਜਿਹੇ ਗੁਣ ਸਿੱਖੇ ਨੇ, ਇਹ ਗੁਣ ਤੁਹਾਨੂੰ ਕਿੱਥੋਂ ਪ੍ਰਾਪਤ ਹੋਇਆ?
ਇਹ ਤਕਰੀਬਨ ਆਪਾਂ ਡੀ ਫਾਰਮੇਸੀ ਕੀਤੀ ਆ, 2 ਸਾਲ ਦਾ ਸਰਕਾਰ ਵੱਲੋਂ ਕੋਰਸ ਹੁੰਦਾ, ਜਿਹਦੇ ਵਿੱਚ ਹਰ ਇੱਕ ਚੀਜ਼ ਦੇ ਬਾਰੇ ਦੱਸਿਆ ਜਾਂਦਾ, ਬੂਟੀਆਂ ਬਾਰੇ। ਬਾਕੀ ਆਪਣਾ ਪਾਰੰਪਰਿਕ ਕਈ ਸਾਲਾਂ ਤੋਂ ਅਸੀਂ ਜਿਹੜਾ ਡੇਰੇ ਤੇ ਰਹਿ ਕੇ ਸਿੱਖਿਆ ਇਹ, ਜਿਵੇਂ ਬੂਟੀਆਂ ਦੀ ਤਸੀਰ ਆ, ਜਿਵੇਂ ਪ੍ਰਕਿਰਤੀਆਂ, ਪੇਸ਼ੈਂਟ ਦੀ ਪ੍ਰਕਿਰਤੀ ਦੇ ਮੁਤਾਬਕ ਬੂਟੀ ਦੀ ਪ੍ਰਕਿਰਤੀ ਕੀ ਆ, ਉਹਦੇ ਹਿਸਾਬ ਹਿਸਾਬ ਨਾਲ ਆਪਾਂ ਪ੍ਰਕਿਰਤੀ ਦੇਖ ਕੇ ਦਵਾਈ ਦਿੰਦੇ ਆ।
ਤੇ ਜਦੋਂ ਲੋਕ ਤੁਹਾਡੇ ਨਾਲ ਜਿਹਦਾ ਸੰਪਰਕ ਕਰਨਾ ਚਾਹੁੰਦੇ ਨੇ, ਤੁਹਾਡੇ ਕੋਲ ਮਿਲਣਾ ਚਾਹੁੰਦੇ ਨੇ, ਤੁਹਾਡੇ ਕੋਲ ਕਿੱਥੇ ਉਹ ਵਿਜ਼ਿਟ ਕਰਨ?
ਉਹ ਮੇਰੇ ਕੋਲੇ ਰਾਏਕੋਟ ਸ਼ਹਿਰ, ਆਪਣਾ ਜ਼ਿਲ੍ਹਾ ਲੁਧਿਆਣਾ, ਬੁੱਧਵਾਰ ਤੇ ਐਤਵਾਰ ਇੱਥੇ ਆਪਾਂ ਵੇਖਦੇ ਹਾਂ। ਖਾਲੀ ਪੇਸ਼ੈਂਟ ਨੂੰ ਬੁਲਾਉਣਾ ਪਹਿਲਾਂ ਮੈਂ, ਚਾਹੇ ਉਹ ਜਲੰਧਰ ਤੋਂ ਹੋਵੇ, ਚਾਹੇ ਪਠਾਨਕੋਟ ਤੋਂ ਹੋਵੇ, ਉਹਦੀ ਨਬਜ ਦੇਖੀ ਜਾਂਦੀ। ਜੇ ਤਾਂ ਪੇਸ਼ੈਂਟ ਐਗਰੀ ਕਰਦਾ ਮੈਨੂੰ ਆਹ ਰੋਗ ਹੈਗੀ ਹੈ, ਮੈਂ ਨਬਜ ਦੇਖ ਕੇ ਦੱਸਦਾ, ਫੇਰ ਆਪਾਂ ਦਾ ਟ੍ਰੀਟਮੈਂਟ ਦਿੰਦੇ ਹਾਂ। ਜੇ ਮੈਨੂੰ ਸਮਝ ਨਹੀਂ ਆਉਂਦੀ, ਮੈਂ ਉਹਨੂੰ ਗੁੰਮਰਾਹ ਨਹੀਂ ਕਰਦਾ। 4 ਪੈਸਿਆਂ ਦੀ ਖਾਤਰ ਮੇਰਾ ਹੱਕ ਨਹੀਂ ਵੀ ਮੈਂ ਉਹਨੂੰ ਗੁੰਮਰਾਹ ਕਰਾਂ, ਕਿਉਂਕਿ ਪੇਸ਼ੈਂਟ ਅੱਜ ਪਹਿਲਾਂ ਹੀ ਬਹੁਤ ਜ਼ਿਆਦਾ ਗੁੰਮਰਾਹ ਹੋ ਰਹੇ ਨੇ ਦਵਾਈਆਂ ਖਾ ਖਾ ਕੇ। ਮੇਰਾ ਕੰਮ ਹੈ, ਜੇ ਮੈਨੂੰ ਸਮਝ ਲੱਗੀ ਤਾਂ ਮੈਂ ਦਵਾਈ ਦਿੰਦਾ, ਨਹੀਂ ਮੈਂ ਉਹਨੂੰ ਜਵਾਬ ਦੇ ਦਿੰਦਾ।
ਹੁਣ ਤੱਕ ਕਿੰਨੇ ਕੁ ਰਿਜ਼ਲਟ ਆ ਗਏ ਹੋਣਗੇ ਜਾਂ ਹੁਣ ਤੱਕ ਕਿੰਨਾ ਕੁ ਪੇਸ਼ੈਂਟ ਤੁਸੀਂ ਦੇਖ ਚੁੱਕੇ ਹੋਗੇ?
ਪੇਸ਼ੈਂਟ ਦਾ ਤਾਂ ਮੈਮ ਆਪਣੇ ਕੋਲ ਰਿਕਾਰਡ ਪਿਆ, ਉੱਥੇ ਤੁਹਾਨੂੰ ਪਤਾ ਲੱਗ ਜਾਏਗਾ, ਰਜਿਸਟਰ ਲੱਗੇ ਪਿਆ ਆਪਣੇ ਕੋਲੇ, ਉਹਦੇ ਬਿਨਾਂ ਆਪਾਂ ਐਂਟਰੀ ਕਰਦੇ ਨਹੀਂ। ਸੋ ਉਹ ਤੇ ਵੇਖ ਕੇ ਪਤਾ ਲੱਗ ਜੂ। ਬਾਕੀ ਰਹੀ ਗੱਲ, ਜਦੋਂ ਪੇਸ਼ੈਂਟ ਮੇਰੇ ਨਾਲ ਮਿਲੇਗਾ, ਮੈਂ ਆਪਣੀਆਂ ਤਾਰੀਫਾਂ ਆਪ ਕਰੀਏ, ਮੌਕੇ ਬਹੁਤੀ ਸਿਆਣਪ ਨਹੀਂ। ਜਦੋਂ ਪੇਸ਼ੈਂਟ ਮੈਨੂੰ ਆ ਕੇ ਮਿਲੇਗਾ, ਉਹ ਆਪੇ ਦੱਸੇਗਾ ਵੀ ਮੇਰੇ ਚ ਗੁਣ ਹੈਗੇ ਆਯੁਰਵੇਦ ਲਈ ਜਾਂ ਨਹੀਂ।
ਇਹ ਵੇਖ ਸਕਦੇ ਹੋ ਕਿ ਆਯੁਰਵੈਦਿਕ ਤਰੀਕੇ ਦੇ ਨਾਲ ਤਿਆਰ ਕਰ ਰਹੇ ਨੇ। ਚਵਨਪ੍ਰਾਸ਼ ਹੈ ਜੋ ਸਰਦੀਆਂ ਦੇ ਵਿੱਚ ਮੈਨੂੰ ਲੱਗਦਾ ਹਰ ਘਰ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ, ਪਰ ਉਹ ਬੰਦ ਡੱਬਿਆਂ ਤੇ ਕਹਿੰਦੇ ਕਿ ਵੀ ਵਿਸ਼ਵਾਸ ਕਰਨਾ, ਤੁਸੀਂ ਕਿਵੇਂ ਬੰਦ ਡੱਬਿਆਂ ਤੇ ਵਿਸ਼ਵਾਸ ਕਰ ਸਕਦੇ ਹੋ? ਅੱਗੇ ਤੁਹਾਡੇ ਸਾਹਮਣੇ ਜਿਹੜਾ ਹੱਥੀਂ ਬਣਾ ਰਹੇ ਨੇ ਉਹ, ਔਰ ਮੈਂ ਜਦੋਂ ਦੀ ਆਈ ਹਾਂ ਇਹਨਾਂ ਨੇ ਇੱਕ ਵਾਰ ਵੀ ਜਿਹੜੀ ਹੈ ਇਸ ਨੂੰ ਰੋਕਿਆ ਨਹੀਂ, ਲਗਾਤਾਰ ਇਸ ਨੂੰ ਚਲਾ ਰਹੇ ਨੇ। ਇਹਨੂੰ ਲਗਾਤਾਰ ਇਸੇ ਤਰੀਕੇ ਦੇ ਨਾਲ ਚਲਾਉਣਾ ਪੈਂਦਾ ਹੈ। ਕਿੰਨੇ ਟਾਈਮ ਤੱਕ ਇਹ ਤਿਆਰ
ਇਹ ਲਗਾਤਾਰ ਖੁਰਚਣਾ ਆਪਾਂ 4 ਤੋਂ 5 ਘੰਟੇ ਚੱਲਦਾ ਸਿਮ ਆਂਚ ਤੇ। ਬਾਕੀ ਬਣਾਉਂਦਿਆਂ ਨੂੰ 3 ਦਿਨ ਹੋ ਗਏ ਤਕਰੀਬਨ ਅੱਜ। ਪਹਿਲਾਂ ਇਹਦਾ ਪਕਵਾਸ ਕਰਨਾ ਪੈਂਦਾ, ਭਿਉਣਾ ਪੈਂਦਾ, ਫਿਰ ਸਾਰਾ ਦਿਨ 12 ਘੰਟੇ ਬੂਟੀਆਂ ਉਬਾਲਣੀ ਪੈਂਦੀਆਂ, ਉਬਾਲ ਕੇ ਬਾਅਦ ਦੇ ਵਿੱਚ ਉਹਦੇ ਚ ਚਾਸਨੀ ਖੰਡ ਦੀ, ਸ਼ੂਗਰ ਫ੍ਰੀ ਖੰਡ ਦੀ ਚਾਸਨੀ ਤਿਆਰ ਕਰਨੀ ਪੈਂਦੀ, ਫਿਰ ਉਹ ਚਾਸਨੀ ਇਹਦੇ ਚ ਪਾਵਾਂਗੇ, 2 ਘੰਟੇ ਫਿਰ ਉਹ ਤੇ ਲੱਗਣੇ, ਫਿਰ ਜਾ ਕੇ ਇਹਦਾ ਕਿਤੇ ਕਲਰ ਤਿਆਰ ਹੋਣਾ। ਫਿਰ ਬਾਅਦ ਦੇ ਵਿੱਚ ਇਹ ਚ ਚੰਦਨ ਆ, ਅਸ਼ਵਗੰਧਾ ਏ, ਜਾਂ ਆਪਾਂ ਕਹਿ ਸਕਦੇ ਆ ਦਾਲਚੀਨੀ ਆ, ਇਲਾਇਚੀ ਆ, ਛੋਟੀ ਇਲਾਇਚੀ ਆ, ਸਾਰੀਆਂ ਚੀਜ਼ਾਂ ਜਿਹੜੀਆਂ ਚਾਂਦੀ ਭਸਮ ਆ, ਜਾਂ ਕੋਈ ਭਸਮ ਪਾਉਣੀ ਹੈ, ਕੇਸਰ ਪਾਉਣਾ, ਆਪਾਂ ਪ੍ਰਖੇਪ ਦੇ ਵਿੱਚ ਪੈ ਕੇ ਤਿਆਰ ਹੋਣੀ ਹੈ। ਬਾਅਦ ਚ ਲਾਸਟ ਦੇ ਵਿੱਚ ਸ਼ਹਿਦ ਪੈਣਾ, ਇੱਕ ਨੰਬਰ ਦਾ ਇਹਨੇ ਬਣ ਜਾਣਾ। ਛੋਟੇ ਬੱਚਿਆਂ ਤੋਂ ਲੈ ਕੇ ਹਰ ਇੱਕ ਪਰਸਨ ਇਹਨੂੰ ਤਰੀਕੇ ਨਾਲ ਖਾ ਸਕਦਾ।
ਜੀ ਬਿਲਕੁਲ। ਸੋ ਵੇਖ ਸਕਦੇ ਹੋ ਜਿਵੇਂ ਕੰਮ ਕਰ ਰਹੇ ਨੇ। ਅਸੀਂ ਤੁਹਾਨੂੰ ਫਿਰ ਤੋਂ ਦਿਖਾਵਾਂਗੇ ਕਿ ਕੀ ਇਸ ਸਮੇਂ ਕਿੱਥੇ ਬੈਠ ਕੇ ਤੁਸੀਂ ਆਪਣਾ ਆਉਣਾ ਹੈ, ਕਿੱਥੇ ਬੈਠ ਕੇ ਤੁਹਾਨੂੰ ਦੇਖਣਗੇ ਤੇ ਇਹਨਾਂ ਦੇ ਰਜਿਸਟਰ ਵੀ ਦੇਖਾਂਗੇ ਕਿ ਕਿੰਨੇ ਕੁ ਲੋਕ ਜਿਹੜੇ ਨੇ ਉਹ ਇਹਨਾਂ ਤੋਂ ਠੀਕ ਹੋਏ ਨੇ। ਸੋ ਵੈਦ ਗੁਰਮੇਲ ਜੀ ਸਾਡੇ ਨਾਲ ਮੌਜੂਦ ਨੇ। ਗੁਰਮੇਲ ਸਾਹਿਬ, ਮੈਂ ਪਹਿਲੇ ਹੀ ਲੋਕਾਂ ਨਾਲ ਪ੍ਰੋਮਿਸ ਕੀਤਾ ਕਿ ਮੈਂ ਹਮੇਸ਼ਾ ਸਬੂਤ ਵੀ ਦਿਖਾਉਂਦੀ ਆ ਵੀ ਇਹ ਠੀਕ ਕਰਦੇ ਨੇ ਬੰਦੇ ਜਾਂ ਨਹੀਂ ਠੀਕ ਕਰਦੇ। ਮੈਂ ਚਾਹੂੰਗੀ ਕਿ ਜਿਹੜੇ ਰਜਿਸਟਰ ਦੀ ਤੁਸੀਂ ਗੱਲ ਕੀਤੀ, ਉਹ ਰਜਿਸਟਰ ਦਿਖਾਓ ਕਿ ਕਿੰਨੇ ਕੁ ਪੇਸ਼ੈਂਟ ਤੁਹਾਨੂੰ ਆਉਂਦੇ ਨੇ ਤੇ ਕਿੰਨੇ ਕੁ ਲੋਕ ਤੁਹਾਡੇ ਨਾਲ ਰੋਜ਼ ਮਿਲਦੇ ਨੇ, ਤਾਂ ਕਿ ਪਤਾ ਲੱਗ ਸਕੇ। ਸੋ ਐਡੀ ਵੱਡੀ ਰਜਿਸਟਰਡ ਹੈ।
ਰਜਿਸਟਰ ਤੁਸੀਂ ਆਪ ਦੇਖ ਸਕਦੇ ਹੋ।
ਜੀ ਬਿਲਕੁਲ। ਸੋ ਮੈਂ ਆਪ ਜਿਹੜਾ ਹੈ ਲੋਕਾਂ ਨੂੰ ਦਿਖਾਉਣਾ ਚਾਹੂੰਗੀ, ਕਿਉਂਕਿ ਵੀਡੀਓ ਜੇ ਮੈਂ ਪਾ ਰਹੀ ਹਾਂ, ਰਿਸਪੌਂਸਿਬਿਲਟੀ ਵੀ ਮੇਰੀ ਹੋਣੀ ਚਾਹੀਦੀ ਹੈ। ਸੋ ਆਹ ਵੇਖੋ, ਜਿਹੜੇ ਲੋਕ ਇਹਨਾਂ ਤੋਂ ਟ੍ਰੀਟਮੈਂਟ ਲੈ ਰਹੇ ਨੇ ਉਹਨਾਂ ਦੀ ਲਿਸਟ ਐਡੀ ਹੈ, ਇੰਨੇ ਲੋਕ ਜਿਹੜੇ ਨੇ ਉਹ ਇਹਨਾਂ ਤੋਂ ਦਵਾਈ ਲੈ ਰਹੇ ਨੇ ਤੇ ਠੀਕ ਹੋ ਰਹੇ ਨੇ। ਸੋ ਵੈਸਾ ਮੈਨੂੰ ਇੱਕ ਚੀਜ਼
ਔਰ ਜਿਹੜਾ ਪੇਸ਼ੈਂਟ ਆਪਣੇ ਕੋਲੇ ਠੀਕ ਹੁੰਦਾ ਬਾਅਦ ਦੇ ਵਿੱਚ, ਉਹਦਾ ਆਪਾਂ ਮੈਂਸ਼ਨ ਵੀ ਕਰਦੇ ਹਾਂ ਇੱਥੇ ਬਾਅਦ ਚ, ਉਹ ਤੋਂ ਸਾਈਨ, ਉਹਦਾ ਪਿੰਡ ਵੀ ਕਿੰਨਾ ਮੈਂ ਟਾਈਮ ਬਿਮਾਰੀ ਸੀਗੀ ਮੈਨੂੰ, ਕਿੱਥੋਂ, ਕਿਹੜਾ ਮੇਰਾ ਪਿੰਡ ਸ਼ਹਿਰ ਆ, ਹਰ ਇੱਕ ਪੇਸ਼ੈਂਟ ਦਾ ਆਪਣੇ ਕੋਲੇ ਰਿਕਾਰਡ ਪਿਆ ਹੈ।
ਅੱਛਾ, ਮਤਲਬ ਜਿਹੜਾ ਪੇਸ਼ੈਂਟ ਠੀਕ ਹੋ ਗਿਆ ਹੈ, ਇਹ ਲਿਖਾ ਅਸੀਂ ਹਾਲਾਂਕਿ ਰਿਵੀਲ ਨਹੀਂ ਕਰ ਸਕਦੇ ਪੇਸ਼ੈਂਟ, ਪਰ ਜਿਹੜੇ ਠੀਕ ਹੋਏ ਨੇ ਪੇਸ਼ੈਂਟ, ਇਹਨਾਂ ਨੇ ਪ੍ਰੋਪਰ ਉਹ ਤੋਂ ਐਪਲੀਕੇਸ਼ਨ ਲਿਖਾਈ ਹੋਈ ਹੈ ਤੇ ਨੀਚੇ ਉਹਦੇ ਸਾਈਨ ਜਿਹੜੇ ਨੇ ਉਹ ਕਰਵਾਏ ਹੋਏ ਨੇ।
ਪ੍ਰੋਪਰਲੀ 3 ਮਹੀਨੇ, 4 ਮਹੀਨੇ ਬਾਅਦ।
ਇੱਕ ਵੱਡੀ ਗੱਲ ਹੈ। ਮੈਨੂੰ ਵੈਸਾ ਦੱਸੋ ਕਿ ਲੋਕ ਜਿਹੜੇ ਨੇ ਨਾ ਅੱਜ ਦੇ ਟਾਈਮ 'ਚ ਵੈਦਾਂ ਤੋਂ ਅੱਕ ਚੁੱਕੇ ਨੇ, ਇਹ ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ। ਵੈਦ ਫੇਸਬੁੱਕ ਖੋਲੋ ਤੇ ਤੁਹਾਨੂੰ ਹਰ ਦੂਜਾ ਬੰਦਾ ਵੈਦ ਦਿਖ ਜੂਗਾ। ਸੋ ਅਸਲੀ ਤੇ ਨਕਲੀ ਵੈਦ ਦੀ ਪਹਿਚਾਨ ਕੀ ਹੈ?
ਉਹਦੇ ਪਿੱਛੇ ਨਾ ਵੈਦ ਤੋਂ ਅੱਕਣ ਦਾ ਕਾਰਨ ਇਹ ਆ ਵੀ ਅੱਜ ਬਹੁਤੀਆਂ ਜਿਹੜੀਆਂ ਐਡ ਆ ਰਹੀ ਹੈ ਸਿਰਫ ਮਰਦਾਨਾ ਰੋਗਾਂ ਨੂੰ ਲੈ ਕੇ ਆ ਰਹੀ, ਜਿਵੇਂ ਕਿਤੇ ਹੋਰ ਤਾਂ ਕੰਮ ਵੈਦਾਂ ਕੋਲੇ ਹੈ ਹੀ ਨਹੀਂ। ਮਤਲਬ ਜਿੰਨਾ ਪੇਜ ਕੋਈ ਖੋਲਦਾ, ਬੱਚਿਆਂ ਦੇ ਹੱਥ ਫੋਨ ਜਾਂਦਾ, ਐਸੀ ਭੱਦੀ ਸ਼ਬਦਾਵਲੀ ਬੋਲਦੇ ਆ ਆਯੁਰਵੇਦ ਦੇ ਵਿਸ਼ੇ ਤੇ, ਐਂ ਕਰ ਦਿਆਂਗੇ, ਐਂ ਹੋ ਜੂ, ਐਂ ਕਰ ਦਿਆਂਗੇ, ਐਂ ਹੋ ਜੂ। ਮੈਂ ਕਹਿੰਦਾ ਪ੍ਰਸ਼ਾਸਨ ਵੀ ਇਹਨਾਂ ਵੱਲ ਧਿਆਨ ਨਹੀਂ ਦੇ ਰਿਹਾ। ਸੋ ਵੈਦ ਦਾ ਸਮਾਜ ਦੇ ਵਿੱਚ ਗੰਦ ਪਾਉਣਾ ਨਹੀਂ ਹੈ, ਸਮਾਜ ਨੂੰ ਸੁਧਾਰਨਾ ਕੰਮ ਉਹਦਾ। ਅੱਜ ਲੋਕ ਅਜਿਹਾ ਕਰਦੇ ਆ ਵੈਦਗੀ ਦੇ ਨਾਂ ਦੇ ਉੱਪਰ, ਉਹਨਾਂ ਨੇ ਅਕਾਊਂਟ ਬਣਾਏ ਹੋਏ ਆ ਫਰਜ਼ੀ ਆਪਣੇ ਫੇਸਬੁੱਕ ਤੇ, YouTube ਤੇ, ਜੋ ਕੁਛ ਆਪਣੇ ਮਰਜ਼ੀ ਚ ਆਉਂਦੇ ਆ, ਬਕਵਾਸ ਬੋਲੀ ਜਾਂਦੇ ਆ ਔਰ ਨਾਮ ਬਦਨਾਮ ਹੋ ਰਿਹਾ ਆਯੁਰਵੇਦ ਦਾ। ਬਦਨਾਮ ਕੀ ਆ ਹੁਣ ਆਯੁਰਵੇਦ ਦਾ? ਐਂ ਕਰਦੇ ਆ, ਇਦਾਂ ਕੁਝ ਨਹੀਂ ਹੁੰਦਾ ਆਯੁਰਵੇਦ ਦੇ ਵਿੱਚ। ਆਯੁਰਵੇਦ ਚੱਲਦਾ ਬਾਤ, ਪਿੱਤ, ਕਫ ਨਾਲ। ਬਾਤ ਦਾ ਮੁੱਖ ਸਥਾਨ ਹੁੰਦਾ ਅੰਤੜੀਆਂ, ਜਿਹਦੇ ਵਿੱਚ ਬਾਤ ਰੋਗਾਂ ਦੀ ਆਪਾਂ ਨਿਸ਼ਾਨੀ ਕੀ ਹੈ? ਜਿਨ੍ਹਾਂ ਨੂੰ ਕਬਜ਼ ਆ, ਗੈਸ ਬਣਦੀ ਆ, ਦਰਦ ਜ਼ਿਆਦਾ ਰਹਿੰਦਾ, ਸਰੀਰ ਭਾਰਾ ਜ਼ਿਆਦਾ, ਸਵੈਲਿੰਗ ਜ਼ਿਆਦਾ ਆਉਂਦੀ ਆ, ਪੱਥਰੀ ਹੈਗੀ ਗੁਰਦੇ ਦੇ ਵਿੱਚ, ਪਿਸ਼ਾਬ ਲੱਗ ਕੇ ਆਉਂਦਾ, ਮੱਚ ਕੇ ਆਉਂਦਾ, ਗਦੂਦ ਆ, ਹਰਨੀਏ, ਇਹ ਸਾਰੇ ਦੋਸ਼ ਹੈਗੇ ਆ ਬਾਤ ਦੇ। ਪਿੱਤ ਦੇ ਦੋਸ਼ ਹੋ ਗਏ, ਜਿਵੇਂ ਪਿੱਤੇ 'ਚ ਆਪਾਂ ਪੱਥਰੀ ਕਹਿ ਸਕਦੇ ਆ, ਤੇਜ਼ਾਬ ਆ, ਗੈਸ ਆ, ਅਫਾਰਾ ਹੈ, ਜਲਨ ਆ, ਇਹ ਸਾਰੇ ਪਿੱਤ ਪ੍ਰਕਿਰਤੀ ਦੇ ਦੋਸ਼ ਆ ਗਏ। ਕਫ ਦੇ ਰੋਗ ਆ ਗਏ, ਖਾਂਸੀ, ਰੇਸ਼ਾ, ਬਲਗਮ, ਸਾਹ, ਦਮਾ। ਹੁਣ ਇਹ ਸਾਰੀ ਪ੍ਰਕਿਰਤੀ ਦੇਖਣੀ ਹੈ, ਵੈਦ ਨਹੀਂ। ਹੁਣ ਤੁਸੀਂ ਜਾ ਕੇ ਦੇਖ ਲਓ, ਕਿਸੇ ਵੈਦ ਨੂੰ ਪੁੱਛ ਲਓ, ਨਬਜ਼ ਦਿਖਾ ਭਾਈ ਵੀ ਮੈਂ ਨਬਜ਼ ਦੇਖਣੀ ਆ। ਉਹ ਕਹਿੰਦਾ ਨਬਜ਼ ਦਾ ਦਿੰਦੇ ਨਹੀਂ, ਤੂੰ ਰੋਗ ਦੱਸ ਕੀ ਆ। ਉਹ ਫਿਰ ਥਿਊਰੀ ਹੋ ਗਈ ਐਲੋਪੈਥੀ ਵਾਲੀ, ਕੰਮ ਕਰ ਰਿਹਾ ਆਯੁਰਵੇਦ ਦਾ, ਨਾਮ ਆਯੁਰਵੇਦ ਦਾ, ਖਾਣਾ ਆਯੁਰਵੇਦ ਤੋਂ ਤੇ ਪ੍ਰੈਕਟੀਕਲ ਹੈਗਾ ਸਾਰਾ ਐਲੋਪੈਥੀ ਦਾ। ਇਸੇ ਕਰਕੇ ਅੱਜ ਆਯੁਰਵੇਦ ਬਦਨਾਮ ਹੋ ਰਿਹਾ, ਲੋਕ ਕ੍ਰੋਨਿਕ ਹੋ ਰਿਹਾ। ਮੈਂ ਇਹ ਨਹੀਂ ਕਹਿੰਦਾ ਮੈਂ ਬਹੁਤ ਸਰਵਸ਼੍ਰੇਸ਼ਟ ਹਾਂ, ਪਰ ਮੈਂ ਕਹਿੰਦਾ ਤੁਸੀਂ ਪਹਿਲਾਂ ਤਸੱਲੀ ਤਾਂ ਲਓ ਤੁਹਾਨੂੰ ਅਸਲ 'ਚ ਰੋਗ ਕੀ ਆ। ਜਿੰਨਾ ਚਿਰ ਤੁਹਾਨੂੰ ਰੋਗ ਦਾ ਪਤਾ ਨਹੀਂ ਲੱਗਦਾ, ਤੁਸੀਂ ਦਵਾਈ ਕੀ ਦਿਓਗੇ? ਫਿਰ ਜਿੰਨੀ ਦਵਾਈ ਅੱਗੇ ਵੈਦ ਆਪ ਤਿਆਰ ਕਰਦੇ ਸੀ, ਚਾਹੇ ਉਹ ਭਸਮਾਂ ਹੋਣ, ਚਾਹੇ ਬੂਟੀਆਂ ਹੋਣ, ਚਾਹੇ ਚੂਰਨ ਹੋਵੇ, ਚਾਹੇ ਅਰਕ ਹੋਵੇ, ਚਾਹੇ ਗੋਲੀ ਹੋਵੇ। ਅੱਜ ਜ਼ਿਆਦਾਤਰ ਬਨਾਵਟੀ ਕੰਮ ਚੱਲ ਪਿਆ ਵੀ ਚੀਜ਼ ਲਿਆਓ ਖੋਲੋ ਦਿਓ, ਲਿਆਓ ਖੋਲੋ ਦਿਓ। ਇਸੇ ਕਰਕੇ ਪੇਸ਼ੈਂਟ ਕ੍ਰੋਨਿਕ ਹੋ ਰਿਹਾ। ਕੁਝ ਪੇਸ਼ੈਂਟ ਜਿਹੜੇ ਕ੍ਰੋਨਿਕ ਹੋ ਰਹੇ ਆਪਣੀਆਂ ਮਰਜ਼ੀਆਂ ਦੇ ਨਾਲ, ਵੀ ਬਹੁਤੇ ਨੁਸਖੇ ਉਹਨਾਂ ਨੇ ਆਪਣੀ ਪ੍ਰਕਿਰਤੀ ਦੇ ਅਨੁਕੂਲ ਬਣਾ ਲਿਆ, ਜਾਂ ਬਹੁਤੇ ਲੋਕਾਂ ਨੇ ਪੇਜ ਇਦਾਂ ਦੇ ਬਣਾ ਲਏ ਆ ਵੀ ਆਪਣਾ ਨੁਸਖਾ ਨੂੰ ਚੱਕ ਚੱਕ ਕੇ ਨੁਸਖਾ ਬੋਲੀ ਜਾਂਦੇ। ਜਿਵੇਂ ਇੱਕ ਪਰਸੋਂ ਚੌਥੇ ਨੁਸਖਾ ਬੋਲਿਆ ਬਸੀ 12 ਸਿੰਘੇ ਦਾ, ਇੱਕ ਲੜਕੇ ਦਾ YouTube ਤੇ ਨੁਸਖਾ ਪਾਇਆ Facebook ਤੇ ਵੀ 12 ਸਿੰਘਾ ਬਲਗਮ ਵਾਸਤੇ ਇੱਕ ਨੰਬਰ ਆ। ਪਰ ਜੇ ਕਹੀਏ 12 ਸਿੰਘਾ ਪਿੱਤ ਪ੍ਰਕਿਰਤੀ ਨੂੰ ਇੰਨਾ ਵਧਾਉਂਦਾ, ਬੀਪੀ ਉਹਨੇ ਚੱਕ ਦੇਣਾ, ਬਲੀਡਿੰਗ ਕਰ ਸਕਦਾ, ਉਹ ਗਰਮੀ ਪੈਦਾ ਕਰ ਸਕਦਾ, ਘਬਰਾਹਟ ਪੈਦਾ ਕਰ ਸਕਦਾ। ਕਿਉਂਕਿ ਜਦੋਂ 12 ਸਿੰਘਾਂ ਦੀ ਭਸਮ ਦੇਣੀ ਆ, 100 ਦੇ ਵਿੱਚੋਂ 10 ਜਾਂ 12 ਪੇਸ਼ੈਂਟ ਨੂੰ ਦੇਣੀ ਆ ਜਿਹਨੂੰ ਬਹੁਤ ਡਬਲ ਨਮੂਨੀਆ, ਛਾਤੀ ਬਹੁਤ ਜ਼ਿਆਦਾ ਬਲੌਕ ਹੋ ਗਈ, ਉਹ ਵੀ ਪ੍ਰਕਿਰਤੀ ਵੇਖ ਕੇ ਵੀ ਪੇਸ਼ੈਂਟ ਦਾ ਹਿਸਟਰੀ ਦੇਖ ਕੇ ਬੀਪੀ ਤਾਂ ਨਹੀਂ ਵੱਧਦਾ, ਕੋਈ ਹੋਰ ਗੱਲਬਾਤ ਤਾਂ ਨਹੀਂ, ਔਰ ਫਿਰ ਜਾ ਕੇ ਭਸਮ ਦੇਖਣੀ ਕਿਤੇ ਭਸਮ ਕੱਚੀ ਤਾਂ ਨਹੀਂ। ਹੁਣ ਬਹੁਤੀ ਵਾਰ ਕੀ ਹੁੰਦਾ, ਜਿੰਨਾ 12 ਸਿੰਘਾ ਮਾਰਕੀਟ 'ਚ ਆ ਰਿਹਾ ਕੱਚਾ ਆ ਰਿਹਾ। ਸੋ ਇਸੇ ਕਰਕੇ ਸਾਨੂੰ ਆਪ ਸਮਝ ਕਰਨੀ ਪੈਣੀ ਹੈ ਵੀ ਭਾਈ ਵੈਦ ਕਿਹੜਾ ਜਾਂ ਉਹਦਾ ਪਿੱਛੇ ਕੀ ਹੈ, ਉਹ ਆਪਾਂ ਆਪ ਜਾ ਕੇ ਮਿਲੋ ਵੈਦ ਨੂੰ। ਮੈਂ ਇਹ ਕਹਿੰਦਾ ਵੀ ਆਯੁਰਵੇਦ ਬਦਨਾਮ ਨਾ ਕਰੋ। ਜਿੰਨੇ ਹੋਰ ਵੀਡੀਓ ਪਾ ਰਹੇ ਆਪ ਜੀ, ਉਹਦੇ ਨੀਚੇ ਕਮੈਂਟ ਵੀ ਕਰੋ, ਤੇਰੀ ਭਾਈ ਜਾਣਕਾਰੀ ਗਲਤ ਆ। ਹਾਂ, ਜੇ ਤੁਸੀਂ ਵੈਦ ਨੂੰ ਆਪ, ਪਹਿਲੀ ਗੱਲ ਤਾਂ ਆਨਲਾਈਨ ਦੇ ਚੱਕਰ ਛੇਤੀ ਨਾ ਪਾਓ। ਜੇ ਤੁਸੀਂ ਦੂਰ ਆ ਫਿਰ ਤਾਂ ਵੱਖਰਾ ਕਨਸੈਪਟ ਆ। ਜੇ ਤੁਸੀਂ ਲੋਕਲ ਕਿਤੇ ਹੈਗੇ ਹੋ, ਡਾਕਟਰ ਹਕੀਮ ਵੈਦ ਨੂੰ ਜਾ ਕੇ ਮਿਲੋ, ਉਹਦਾ ਡਿਸਕਸ ਕਰੋ, ਬਾਈ ਮੈਨੂੰ ਆਹ ਰੋਗ ਆ ਇੰਨੇ ਸਮੇਂ ਤੋਂ, ਮੇਰਾ ਖਾਣ ਪੀਣ ਕੀ ਆ, ਮੇਰੀ ਪ੍ਰਕਿਰਤੀ ਹਿਸਾਬ ਕੀ ਵਧਾਵਾਂ, ਕੀ ਖਾਵਾਂ, ਕੀ ਕੀ ਨਾ ਕਰਾਂ। ਸੋ ਇਹ ਤਾਂ ਅੱਜ ਵਿਚਾਰ ਖਤਮ ਹੀ ਹੋ ਗਏ। ਅਸੀਂ ਸਿੱਧੀ ਦਵਾਈ ਲੈਂਦੇ ਹਾਂ, ਦਵਾਈ ਖਾ ਲਈ।
ਵੈਸੇ ਅੱਜ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਅੱਜ ਹਰ ਦੂਸਰਾ ਬੰਦਾ ਬਿਮਾਰ ਹੈ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਬਿਮਾਰ ਹੈ। ਬਿਮਾਰੀਆਂ ਦੇ ਪਿੱਛੇ ਕਾਰਨ ਕੀ ਸਮਝਦੇ ਹੋ? ਹਾਂ, ਪਹਿਲਾਂ ਵੀ ਲੋਕ ਬਿਮਾਰ ਹੁੰਦੇ ਸੀ, ਪਰ ਅਜਿਹੀਆਂ ਬਿਮਾਰੀਆਂ ਉਹਨਾਂ ਨੂੰ ਨਹੀਂ ਲੱਗਦੀਆਂ ਸੀ ਜਿਹੜੀਆਂ ਇਸ ਸਮੇਂ 'ਚ ਲੱਗਦੀਆਂ ਨੇ।
ਇਹਦੇ ਵਿੱਚ ਬਹੁਤ ਵੱਡਾ ਕਾਰਨ ਆ ਜੀ। ਹੁਣ ਤੁਸੀਂ ਯਕੀਨ ਕਰੋ, ਹਰ ਇੱਕ ਸ਼ਹਿਰ ਦੇ ਵਿੱਚ ਚੰਗੇ ਹੋਸਟਲ, ਚੰਗੇ ਰੈਸਟੋਰੈਂਟ ਓਪਨ ਨੇ। ਹਰ ਇੱਕ ਬੰਦਾ ਕਹਿੰਦਾ ਜੀਭ ਲਪ ਲਪ ਲਪਾਉਂਦੀ, ਅਗਲਾ ਕਹਿੰਦਾ ਯਾਰ ਮੋਮੋਸ ਹੋਣ, ਅੱਜ ਤਾਂ ਬਰਗਰ ਵਧੀਆ ਹੋਵੇ, ਅੱਜ ਤਾਂ ਫਰਾਈਜ਼ ਵਧੀਆ ਹੋਣ, ਅੱਜ ਤਾਂ ਮਤਲਬ ਇਦਾਂ ਦੀਆਂ ਚੀਜ਼ਾਂ। ਕੰਮ ਹੁਣ ਕਿੰਨਾ ਕਾ ਸਿਆਲ ਦੇ ਵਿੱਚ ਆ, ਹੁਣ ਸਿਆਲ ਚੱਲ ਪਿਆ। ਪੰਜਾਬੀਆਂ ਦੀ ਆਦਤ ਆ ਪੰਜੀਰੀ, ਖੋਆ, ਮੈਂ ਨਾ ਲੱਡੂ ਲੱਡੂ ਘਰੇ ਐਸਾ ਪੰਜੀਰੀਆਂ ਸਮਾਨ ਬਣਾ ਕੇ ਰੱਖਣਗੇ। ਤੇ ਕੰਮ ਕਿਹਦਾ, ਕੰਮ ਕਿੰਨਾ ਕੁ ਹੁਣ ਕਿਹੜਾ ਕਿਹੜਾ ਪੰਜਾਬੀ ਜਿਹੜਾ ਕੰਮ ਆ, ਜਿਹੜਾ ਬੰਦਾ ਮੈਂ ਨਾ ਕੰਮ ਕਰਦਾ, ਖੁਰਾਕ ਰੱਜਵੀਂ ਖਾਵੇ, ਉਹਨੂੰ ਬਿਮਾਰੀ ਹੈ ਨਹੀਂ। ਜਿਹਦਾ ਕੰਮ ਹੈ ਨਹੀਂ, ਉਹਨੂੰ ਮੂੰਹ ਰੱਖਣਾ ਪੈਣਾ, ਰੋਕਣਾ ਪੈਣਾ, ਧਿਆਨ ਰੱਖਣਾ ਪੈਣਾ। ਜੇ ਉਹਦਾ ਪ੍ਰੈਕਟਿਸ ਸੋਹਣੀ ਆ, ਕੰਮ ਕਾਰ ਸੋਹਣਾ। ਅੱਜ ਬਿਮਾਰ ਹੋਣ ਦਾ ਕਾਰਨ ਇਹ ਆ, ਅਸੀਂ ਖਾਈ ਬਹੁਤ ਜਾਂਦੇ, ਉਨੀ ਸਾਡੀ ਪ੍ਰੈਕਟਿਸ ਹੈ ਨਹੀਂ। ਪੰਜੀਰੀਆਂ ਖਾਈ ਜਾਂਦੇ ਆ, ਪੰਜੀਰੀਆਂ ਵੀ ਅਸੀਂ ਚੱਕਦੇ ਆ ਖਾਲੀ ਪੇਟ।
ਹੂੰ ਹੂੰ
ਤੇ ਅਸਲ 'ਚ ਪੰਜੀਰੀ ਬਣੀ ਸੀ ਭਲਵਾਨ ਵਾਸਤੇ ਤੇ ਜਾਂ ਜਿਨ੍ਹਾਂ ਬੀਬੀ ਨੂੰ ਬੱਚਾ ਹੋਇਆ ਜਾਂ ਜਣੇਪੇ ਤੋਂ ਬਾਅਦ, ਜਣੇਪੇ ਵਾਲੀਆਂ ਬੀਬੀਆਂ ਜੇ ਖਾਂਦੀਆਂ ਨਹੀਂ, ਆਮ ਹੀ ਪਨੀਰੀ ਖਾਈ ਜਾਂਦੇ ਆ। ਇਸੇ ਕਰਕੇ ਪਿੱਤ ਜ਼ਿਆਦਾ ਵੱਧ ਰਿਹਾ, ਹਾਈਲੀ ਪਿੱਤ ਹੋ ਰਿਹਾ, ਬੀਪੀ ਦੇ ਪੇਸ਼ੈਂਟ ਸ਼ਿਕਾਰ ਹੋ ਰਹੇ ਆ ਤੇ ਤੇਜ਼ਾਬ ਦੇ, ਪਿੱਤੇ ਦੀ ਪੱਥਰੀ ਆਮ ਹੀ ਦੇਖਣ ਨੂੰ ਆ ਰਹੀ ਹੈ।
ਮੈਂ ਕਿੱਥੋਂ ਨਾ ਇੱਕ ਕਹਾਵਤ ਪੜ੍ਹੀ ਸੀ, ਕਹਿੰਦੇ ਸਾਨੂੰ ਭਿਖਾਰੀਆਂ ਵਾਂਗੂ ਰੋਟੀ ਖਾਣੀ ਚਾਹੀਦੀ ਆ, ਵੀ ਅਸੀਂ ਸਮਝ ਲਓ ਭਿਖਾਰੀ ਆ, ਵੀ ਸਾਡੇ ਕੋਲ ਹੈ ਨਹੀਂ, ਬਸ ਜਿੰਨੀ ਕੁ ਹੈਗੀ ਇੰਨੀ ਕੁ ਖਾਣੀ ਆ।
ਕਿਉਂਕਿ ਆਯੁਰਵੇਦ ਕਹਿੰਦਾ ਭੋਜਨਤਮ ਵਿਸ਼ੰਬਾਰੀ, ਜੇ ਤੁਸੀਂ ਕੰਮ ਨਹੀਂ ਕਰਦੇ ਤਾਂ ਤੁਹਾਨੂੰ ਭੋਜਨ ਦੇ ਵਿਚਕਾਰ ਪਾਣੀ ਘੱਟ ਤੋਂ ਘੱਟ ਪੀਣਾ ਚਾਹੀਦਾ ਜਾਂ ਬਹੁਤਾ ਨਹੀਂ ਪੀਣਾ ਚਾਹੀਦਾ ਮੇਰੇ ਹਿਸਾਬ ਨਾਲ। ਜਿਹੜੇ ਕੰਮ ਨਹੀਂ ਕਰਦੇ, ਜਿਨ੍ਹਾਂ ਦਾ ਸਿਟਿੰਗ ਜੌਬ ਦਾ ਕੰਮ ਆ, ਬੈਠਣ ਦਾ ਕੰਮ ਆ, ਟੀਚਰ ਨੇ ਜਾਂ ਬੈਂਕ 'ਚ ਜੌਬ ਕਰਦੇ ਨੇ, ਵਜਨ 'ਚ ਭਾਰੇ ਨੇ, ਸ਼ੂਗਰ ਨੇ, ਪਾਚਨ ਤੰਤਰ ਵੀਕ ਆ, ਉਹ ਰੋਟੀ ਨਾਲ ਪਾਣੀ ਆਪਣਾ ਦੇਖ ਕੇ ਲੈਣ। ਬਾਕੀ ਜੇ ਕੋਈ ਹਾਰਡ ਵਰਕ ਪਰਸਨ, ਉਹ ਜਿੰਨਾ ਮਰਜ਼ੀ ਪੀ ਚੱਲੇ, ਕਿਉਂਕਿ ਸਵੇਰੇ ਭੋਜਨ ਕਰੋ ਰਾਜਾ ਦੀ ਤਰ੍ਹਾਂ। ਸਵੇਰੇ ਅਸੀਂ ਕਰਦੇ ਹਾਂ ਬ੍ਰੇਕਫਾਸਟ, ਜਦੋਂ ਲੋੜ ਹੁੰਦੀ ਹੈ ਇਮਿਊਨਿਟੀ ਨੂੰ। ਸਵੇਰੇ ਬਣੋ ਰਾਜੇ, ਦੁਪਹਿਰੇ ਬਣੋ ਵਜ਼ੀਰ, ਸ਼ਾਮ ਨੂੰ ਬਣੋ ਫਕੀਰ। ਅਸੀਂ ਤਾਂ ਰਾਤ ਨੂੰ ਰਾਜੇ ਬਣਦੇ ਵੀ ਹੁਣ ਸੌਣਾ ਹੀ ਆ। ਡਿਨਰ ਅਸੀਂ ਰਾਤ ਨੂੰ ਰੱਖਦੇ ਹਾਂ, ਲੋਕਾਂ ਦੇ ਨਾਲ ਮੀਟਿੰਗ ਅਸੀਂ ਰਾਤ ਨੂੰ ਰੱਖਦੇ ਹਾਂ ਜ਼ਿਆਦਾਤਰ ਜਿਹੜੇ ਖਾਣੇ ਤੇ। ਇਸੇ ਕਰਕੇ ਅਸੀਂ ਪਾਚਨ ਤੰਤਰ ਸਾਡਾ ਵੀਕ ਹੋ ਰਿਹਾ, ਪਾਚਨ ਤੰਤਰ ਤੇ ਵੀਕ ਹੋਣ
ਮਤਲਬ ਰੱਜ ਕੇ ਖਾਣਾ ਵੀ ਬਿਮਾਰੀਆਂ ਨੂੰ ਸੱਦਾ ਦਿੰਦਾ ਹੈ।
ਰਾਤ ਦਾ ਰੱਜ ਕੇ ਖਾਣਾ ਠੀਕ ਨਹੀਂ ਹੈ। ਜੇ ਤੁਹਾਡਾ ਕੰਮ ਹਾਰਡ ਨਹੀਂ ਹੈ, ਫਿਰ ਤੁਸੀਂ ਆਪਣੇ ਭੋਜਨ ਨੂੰ ਆਪਣੇ ਹਿਸਾਬ ਨਾਲ ਰੱਖੋ। ਬਹੁਤੇ ਲੋਕ ਹੁਣ ਸਾਗ ਖਾ ਕੇ ਬਿਮਾਰ ਹੋ ਰਹੇ ਆ। ਸਾਗ ਮਾੜਾ ਨਹੀਂ ਆ, ਸਾਗ ਦਾ ਬਣਾਉਣ ਦਾ ਤਰੀਕਾ, ਅੱਗੇ ਅੱਗ ਮੱਚਦੀ ਸੀ ਬਹੁਤ ਤੇਜ਼, 8-10 ਘੰਟੇ ਸਾਗ ਤਿਆਰ ਹੁੰਦਾ ਸੀਗਾ ਚੁੱਲ੍ਹੇ ਦੇ ਵਿੱਚ। ਹੁਣ ਸਾਗ ਚੱਲ ਪਿਆ ਕੁੱਕਰ ਦੇ ਵਿੱਚ, ਔਰ ਉਹ ਵੀ ਲੋਕਾਂ ਨੇ ਹੁਣ ਨਵੰਬਰ ਹਜੇ ਖਤਮ ਹੋਇਆ, ਲੋਕਾਂ ਨੇ ਤਿੰਨ ਤਿੰਨ ਚਾਰ ਚਾਰ ਵਾਰੀ ਸਾਗ ਖਾ ਲਿਆ ਤੇ ਬੀਪੀ, ਤੇਜ਼ਾਬ, ਸ਼ੂਗਰ ਉਹਨਾਂ ਨੂੰ ਕਿਵੇਂ ਨਾ ਹੋਵੇ, ਜਲਨ ਉਹਨਾਂ ਦੇ ਮਿਹਦੇ 'ਚ ਕਿਵੇਂ ਨਾ ਹੋਵੇ।
ਮਤਲਬ ਸਾਗ ਵੀ ਤੇਜ਼ਾਬ ਬਣਾਉਂਦਾ ਹੈ?
ਕਾਰਨ ਆ ਜੀ ਉਹਦਾ ਇੱਕ, ਕਿਉਂਕਿ ਉਹਦੀ ਰੁੱਤ ਹੀ ਨਹੀਂ, ਜ਼ਮੀਨ ਤਾਂ ਹੁਣ ਵਿਹਲੀ ਹੋਣੀ ਆ, ਹੁਣ ਵਿਹਲੀ ਹੋ ਕੇ ਜਦੋਂ ਤਰੇਲ ਪੈਣ ਲੱਗਣੀ ਸਾਗ ਉਦੋਂ ਵਧੀਆ ਹੋਣਾ। ਤੇ ਹੁਣ ਤਾਂ ਤਿੰਨ ਤਿੰਨ ਵਾਰੀ ਲੋਕਾਂ ਨੇ ਖਾ ਵੀ ਲਿਆ, ਫਿਰ ਤੰਗ ਹੁੰਦੇ ਆ। ਮੇਰੇ ਕੋਲੇ ਬਹੁਤ ਸਾਰੇ ਪੇਸ਼ੈਂਟ, ਸਾਗ ਖਾਧਾ ਸੀ, ਜਲਨ ਹੋਣ ਲੱਗੀ, ਸਿਰ ਭਾਰਾ ਹੋਣ ਲੱਗ ਗਿਆ। ਅਸਲ ਕਿਉਂਕਿ ਅੱਜ ਅਸੀਂ ਰੋਕ ਨਹੀਂ ਸਕਦੇ ਕਿਸਾਨੀ
ਸਾਗ ਨੂੰ। ਔਰ ਸਾਗ ਨੂੰ ਕਿੰਨੇ ਦਿਨ, ਜਿੱਦਾਂ ਸਾਡੇ ਵੀ ਰਿਵਾਜ ਹੈ ਨਾ, ਅਸੀਂ ਇੱਕ ਦਿਨ ਸਾਗ ਬਣਾ ਲਿਆ ਤੇ ਅਸੀਂ 10 ਦਿਨ ਖਾਣਾ ਹੀ ਖਾਣੀ ਆ, ਵੀ ਉਹਦਾ ਵੀ ਕੁਝ ਹੈਗਾ ਲੌਜਿਕ?
ਸ਼ਾਇਦ ਆਹ ਗੱਲ ਤਾਂ ਮੈਂ ਕਹਿ ਨਹੀਂ ਸਕਦਾ, ਕਿਉਂਕਿ 10 ਦਿਨਾਂ ਵਾਲਾ ਰਿਵਾਜ ਤਾਂ ਹੁਣ ਖਤਮ ਹੋ ਗਿਆ, ਕਿਉਂਕਿ ਬਹੁਤ ਲੋਕ ਮਾਡਰਨ ਹੋ ਗਏ, ਇੰਨੀ ਤਾਂ ਜੀਭ ਕਿਸੇ ਦੀ ਝੱਲਦੀ ਨਹੀਂ ਭਾਰ ਵੀ ਹੁਣ 10 ਦਿਨਾਂ ਵਾਲਾ ਖਾ ਲੇ। ਪਰ ਫਿਰ ਵੀ ਹੈਗਾ ਵੀ ਦੋ ਤਿੰਨ ਡੰਗ ਲੋਕ ਕਰ ਲੈਂਦੇ ਆ। ਪਰ ਮੇਰੇ ਹਿਸਾਬ ਨਾਲ ਜੇ ਤੁਸੀਂ ਕੋਸ਼ਿਸ਼ ਕਰੋ ਸਾਗ ਵਧੀਆ ਹੋਵੇ, ਦੋ ਤਿੰਨ ਡੰਗ ਖਾ ਸਕਦੇ ਹੋ, ਕੋਈ ਮਸਲਾ ਨਹੀਂ। ਪਰ ਆਪਣਾ ਦੇਖੋ ਵੀ ਤੁਹਾਡੇ ਯੂਰਿਕ ਐਸਿਡ ਤਾਂ ਨਹੀਂ ਵੱਧਦਾ, ਖੂਨ ਦਾ ਗਾੜ੍ਹਾਪਨ ਤਾਂ ਨਹੀਂ, ਤੇਜ਼ਾਬ ਤਾਂ ਨਹੀਂ, ਪਿੱਤੇ 'ਚ ਪੱਥਰੀ ਤਾਂ ਨਹੀਂ। ਆਪਣਾ ਜੀਵਨ ਤਾਂ ਦੇਖੋ ਨਾ, ਤੁਹਾਡਾ ਕੰਮ ਕਾਰ ਕੀ ਆ, ਆਪਣੀ ਸਿਹਤ ਤਾਂ ਦੇਖੋ। ਜੇ ਤੁਸੀਂ ਹਾਰਡ ਵਰਕ ਕਰੋ, ਵਧੀਆ ਕੰਮ ਕਰਦੇ ਹੋ, ਫਿਰ ਮੇਰੇ ਹਿਸਾਬ ਨਾਲ ਦੋ ਡੰਗ ਤੁਹਾਨੂੰ ਕੁਛ ਕਹਿੰਦਾ ਵੀ ਨਹੀਂ, ਵਧੀਆ ਤਰੀਕੇ ਨਾਲ ਬਣਿਆ ਹੋਵੇ ਤਾਂ।
ਜੀ, ਵੈਸੇ ਮੈਂ ਚਾਹੂੰਗੀ ਕਿ ਲੋਕਾਂ ਨੂੰ ਨਾ ਹੁਣ ਇੱਕ ਵਾਰ ਜ਼ਰੂਰ ਦੱਸ ਦਿਓ ਕਿ ਜਿਹੜੇ ਲੋਕ ਕਿਹੜੇ ਕਿਹੋ ਜਿਹੀ ਬਿਮਾਰੀ ਤੋਂ ਪੀੜਿਤ ਨੇ, ਉਹ ਤੁਹਾਡੇ ਤੱਕ ਪਹੁੰਚਣ, ਕਿਉਂਕਿ ਮੈਂ ਗੱਲਾਂ ਦੇਖੋ, ਹਮੇਸ਼ਾ ਹੁੰਦਾ ਹੈ ਕਿ ਤੁਹਾਡੀਆਂ ਗੱਲਾਂ ਹੀ ਦੱਸ ਦਿੰਦੀਆਂ ਨੇ ਕਿ ਤੁਹਾਡਾ ਕਿਰਦਾਰ ਕਿਹੋ ਜਿਹਾ ਹੈ ਨਾ। ਸੋ ਵੈਸਾ ਮੈਂ ਪਰਸਨਲੀ ਬੜੀ ਤੁਹਾਡੇ ਤੋਂ ਹੋਈ ਆ ਵੀ ਤੁਸੀਂ ਇੰਨੀਆਂ ਚੰਗੀਆਂ ਚੀਜ਼ਾਂ, ਕਿਉਂਕਿ ਮੈਂ ਬਹੁਤ ਸਾਰੇ ਵੈਦ ਦੇ ਨਾਲ ਮਿਲੀ ਹਾਂ ਔਰ ਬਹੁਤ ਸਾਰੇ ਵੈਦ ਦੇ ਨਾਲ ਮੇਰੀ ਇੰਟਰਵਿਊ ਹੋਈਆਂ ਨੇ, ਪਰ ਮੈਨੂੰ ਜਿੰਨੇ ਲੌਜਿਕ ਦੇ ਨਾਲ ਇਹਨਾਂ ਨੇ ਚੀਜ਼ਾਂ ਸਮਝਾਈਆਂ ਨੇ ਔਰ ਜਿੰਨੀ ਬਾਰੀਕੀ ਦੇ ਨਾਲ ਮੈਨੂੰ ਚੀਜ਼ਾਂ ਸਮਝਾਈਆਂ ਨੇ, ਸ਼ਾਇਦ ਹਮੇਸ਼ਾ ਹਰ ਕੋਈ ਜਦੋਂ ਮੈਂ ਮਿਲਦੀ ਹਾਂ ਤੇ ਉਹ ਹਮੇਸ਼ਾ ਬਿਜ਼ਨਸ ਦੀਆਂ ਗੱਲਾਂ ਕਰਦੇ ਨੇ। ਉਹ ਦੱਸਦੇ ਨੇ ਸਾਡੀ ਦਵਾਈ ਇੰਜ ਹੈ, ਸਾਡੀ ਦਵਾਈ ਉਂਝ ਹੈ, ਸਾਡੀ ਦਵਾਈ ਇਹ ਕਰ ਦੂ, ਸਾਡੀ ਦਵਾਈ ਉਹ ਕਰ ਦੂ। ਬਟ ਤੁਸੀਂ ਲੌਜਿਕ ਤੇ ਗੱਲ ਕੀਤੀ, ਤੁਸੀਂ ਸਰੀਰ ਤੇ ਗੱਲ ਕੀਤੀ, ਬਾਡੀ ਤੇ ਗੱਲ ਕੀਤੀ, ਬਿਮਾਰੀ ਤੇ ਗੱਲ ਕੀਤੀ, ਔਰ ਇਹ ਸਭ ਤੋਂ ਵਧੀਆ ਚੀਜ਼ ਹੈ। ਸੋ ਮੈਂ ਜ਼ਰੂਰ ਚਾਹੂੰਗੀ ਕਿ ਲੋਕ ਜਿਹੜੇ ਬਿਮਾਰੀਆਂ ਤੋਂ ਪੀੜਿਤ ਨੇ, ਉਹ ਇਹਨਾਂ ਦੇ ਨਾਲ ਗੱਲ ਜ਼ਰੂਰ ਕਰਨ। ਸੰਪਰਕ ਨੰਬਰ ਤੁਹਾਨੂੰ ਦਿੱਤਾ ਹੋਇਆ ਹੈ ਔਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਪਤਾ ਕਿਉਂ ਜ਼ਰੂਰੀ ਹੈ?
ਕਿਉਂਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਹਾਂ, ਜਿਹੜੇ ਲੋਕ ਇਸ ਸਮੇਂ ਬਿਮਾਰ ਨੇ, ਜਿਹੜੇ ਦਰਦ ਦੇ ਨਾਲ ਕੁਰਲਾ ਰਹੇ ਨੇ, ਉਹ ਵਧੀਆ ਥਾਂ ਤੇ ਪਹੁੰਚ ਸਕਣ, ਆਪਣਾ ਇਲਾਜ ਕਰਵਾ ਸਕਣ, ਉਹਨਾਂ ਤੱਕ ਇਹ ਵੀਡੀਓ ਸ਼ੇਅਰ ਕਰਕੇ ਜ਼ਰੂਰ ਪਹੁੰਚਾ ਦਿਓ। ਸੋ ਆਖਰੀ ਦੇ ਵਿੱਚ ਮੈਂ ਚਾਹੂੰਗੀ ਕਿ ਜ਼ਰੂਰ ਲੋਕਾਂ ਨੂੰ ਅਵੇਅਰ ਕਰੋ ਕਿ ਉਹ ਕਿੱਥੇ, ਕਿਵੇਂ ਤੇ ਕਿਸ ਤਰੀਕੇ ਨਾਲ ਤੁਹਾਡੇ ਨਾਲ ਮਿਲ ਸਕਦੇ ਨੇ।
ਪੇਸ਼ੈਂਟ ਮੈਨੂੰ ਬੁੱਧਵਾਰ ਜਾਂ ਐਤਵਾਰ ਰਾਏਕੋਟ ਸ਼ਹਿਰ, ਜ਼ਿਲ੍ਹਾ ਲੁਧਿਆਣਾ। ਪੇਸ਼ੈਂਟ ਮੇਰੇ ਕੋਲੇ, ਮੈਂ ਇਹ ਨਹੀਂ ਚਾਹੁੰਦਾਗਾ ਵੀ ਟ੍ਰੀਟਮੈਂਟ ਹੀ ਮੇਰੇ ਲੈਣ, ਰਾਇ ਵੀ ਕਰ ਸਕਦਾ ਬੰਦਾ। ਉਹ ਬਿਹਤਰ ਤਾਂ ਇਹ ਹੈ ਵੀ ਤੁਸੀਂ ਆ ਕੇ ਮਿਲੋ, ਵੀ ਆਪਣੀ ਪ੍ਰਕਿਰਤੀ ਚੈੱਕ ਕਰਾਓ। ਜੇ ਉਸ ਤੋਂ ਬਾਅਦ ਤੁਹਾਨੂੰ ਗੱਲ ਜੱਚਦੀ, ਫਿਰ ਦਵਾਈ ਦੀ ਗੱਲ ਤਾਂ ਬਾਅਦ ਦੀ ਆ। ਇਹ ਨਹੀਂ ਗੱਲ ਵੀ ਤੁਸੀਂ ਮੇਰੇ ਕੋਲੇ ਆ ਗਏ, ਮੈਂ ਕਹੂੰ ਯਾਰ ਮੇਰਾ ਟਾਈਮ ਵੇਸਟ ਕੀਤਾ, ਤੁਸੀਂ ਦਵਾਈ ਲੈ ਕੇ ਜਾ। ਨਹੀਂ, ਮੈਂ ਕਹਿੰਦਾ ਪਹਿਲਾਂ ਡਿਸਕਸ ਤਾਂ ਕਰ, ਜੇ ਤੁਹਾਨੂੰ ਗੱਲ ਪੱਲੇ ਪੈਂਦੀ ਵੀ ਵਾਕਈ ਗੱਲ ਠੀਕ ਹੈ, ਫਿਰ ਆਪਾਂ ਦਵਾਈ ਤੇ ਬਾਅਦ ਦੀ ਗੱਲ ਕਰਾਂਗੇ। ਪਹਿਲਾਂ ਤੁਹਾਨੂੰ ਰੋਗ ਦਾ ਪਤਾ ਹੋਵੇ। ਸੋ ਅੱਜ ਇੱਕ ਛੋਟਾ ਜਿਹਾ ਤੁਹਾਡੇ ਵਾਸਤੇ ਨੁਸਖਾ ਵੀ ਸਾਂਝਾ ਕਰਦਾ ਜੋ ਤੁਸੀਂ ਪਬਲਿਕ ਹਿੱਤ ਵਾਸਤੇ ਬਣਾ ਸਕਦੀ ਆ। ਆਮ ਇਹ ਬਾਤ, ਪਿੱਤ, ਕਫ ਤਿੰਨਾਂ ਦੋਸ਼ਾਂ ਵਾਸਤੇ ਇੱਕ ਨੰਬਰ ਆ। ਜਿਵੇਂ ਸੁੰਢ ਦਾ ਪਾਊਡਰ ਆਪਾਂ ਲੈਣਾ ਹੈ 250 ਗ੍ਰਾਮ, ਮਿੱਠਾ ਸੋਡਾ 200 ਗ੍ਰਾਮ, ਪਿਪਲਾ ਮਿੰਟ 50 ਗ੍ਰਾਮ। ਪਿਪਲਾ ਮਿੰਟ ਆਪਾਂ ਕਹੇ ਪੁਦੀਨੇ ਦਾ 7। ਤਿੰਨੇ ਚੀਜ਼ਾਂ ਤੁਹਾਨੂੰ ਪੰਸਾਰੀ ਤੋਂ ਮਿਲ ਜਾਣੀਆਂ, ਗ੍ਰਾਈਂਡ ਕਰਕੇ ਪਾਊਡਰ ਕਰਕੇ ਰੱਖ ਲਓ। ਗ੍ਰਾਮ ਤੋਂ 1.5 ਗ੍ਰਾਮ ਦੀ ਇਹਦੀ ਖੁਰਾਕ ਆ। ਪਾਣੀ ਨਾਲ ਜਦੋਂ ਮਰਜ਼ੀ ਲਓ। ਜਦੋਂ ਤੁਹਾਡੇ ਅੰਦਰ ਇਹਨੇ ਪਹਿਲੀ ਖੁਰਾਕ ਨੇ ਗਈ ਤੇ ਨਾਲ ਦੀ ਨਾਲ ਇਹਨੇ ਠੰਡ ਲਾ ਦੇਣੀ ਆ। ਅਮਲ ਪਿੱਤ, ਜਿੰਨੇ ਵਧਿਆ ਹੋਇਆ ਪਿੱਤ ਆ ਅਮਲ, ਉਹ ਤੇ ਇਹਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਨਾ। ਜਿੰਨਾ ਵਧਿਆ ਹੋਇਆ ਪਿੱਤ ਆ, ਨਾਲ ਦੀਆਂ ਤੇਜ਼ਾਬ ਬਣਿਆ, ਰਕਤ ਪਿੱਤ ਹੋ ਰਿਹਾ, ਤੇਜ਼ਾਬ ਦਾ ਗੈਸ, ਸਿਰ ਭਾਰਾ, ਉਹ ਤੇ ਇਹਨੇ ਨੁਸਖੇ ਨੇ ਬਹੁਤ ਨੈਚੁਰਲ ਤਰੀਕੇ ਨਾਲ ਕੰਮ ਕਰਨਾ। ਕਿਸੇ ਤਰ੍ਹਾਂ ਦਾ ਬਾਤ, ਪਿੱਤ, ਕਫ ਦੇ ਰੋਗੀਆਂ ਨੂੰ ਕੋਈ ਨੁਕਸਾਨ ਨਹੀਂ।
ਮਤਲਬ ਘਰ ਬੈਠੇ ਆਪਣੀ ਉਹ ਐਸਿਡਿਟੀ, ਆਪਣਾ ਤੇਜ਼ਾਬ, ਆਪਣੀ ਗੈਸ ਜਾਂ ਪਿੱਤ ਦੀ ਪ੍ਰੋਬਲਮ ਨੂੰ ਘਰ ਬੈਠੇ ਜਿਹੜਾ ਉਹ ਠੀਕ ਕਰ ਸਕਦੇ ਨੇ।
ਸੋਲਵ ਕਰ ਸਕਦੇ ਨੇ। ਕੋਈ ਵੀ ਪੇਸ਼ੈਂਟ ਇਹਨੂੰ ਖਾ ਸਕਦਾ ਬਾਤ, ਪਿੱਤ, ਕਫ ਦਾ। ਜਿਵੇਂ ਪਹਿਲਾਂ ਮੈਂ ਹੀ ਗੱਲ ਕਰਕੇ ਹਟਿਆ ਵੀ ਨੁਸਖੇ ਨਹੀਂ ਪਾਉਣੇ ਚਾਹੀਦੇ, ਮੈਂ ਹੀ ਨੁਸਖਾ ਬੋਲਤਾ, ਫਿਰ ਲੋਕਾਂ ਨੇ ਯਾਰ ਆਪ ਦਾ ਨੁਸਖਾ ਹੁਣੀ ਬੋਲਤਾ। ਪਰ ਇਹ ਨੁਸਖਾ ਤੁਸੀਂ ਨੋਟ ਕਰ ਲਓ, ਬਾਤ, ਪਿੱਤ, ਕਫ ਤਿੰਨੇ ਪ੍ਰਕਿਰਤੀਆਂ ਦੇ ਵਾਸਤੇ ਬੈਲੈਂਸ ਆ, ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ
ਨੁਕਸਾਨ ਨਹੀਂ ਹੈ। ਜੀ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਵੈਦ ਸਾਹਿਬ, ਤੁਸੀਂ ਸਮਾਂ ਦਿੱਤਾ ਔਰ ਲੋਕਾਂ ਨੂੰ ਅਵੇਅਰ ਕਰਨ ਦਾ ਸਾਡੇ ਪਲੇਟਫਾਰਮ ਤੇ ਮੌਕਾ ਦਿੱਤਾ ਕਿ ਤਾਂ ਕਿ ਲੋਕ ਜਿਹੜੇ ਨੇ ਅਵੇਅਰ ਹੋ ਸਕਣ। ਸੋ ਤੁਸੀਂ ਜਿਹੜਾ ਹੈ, ਤੁਹਾਨੂੰ ਉਹਨਾਂ ਨੇ ਐਡਰੈਸ ਦੱਸ ਦਿੱਤਾ ਹੈ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ ਤਾਂ ਕਿ ਲੋਕ ਜਿਹੜੇ ਨੇ ਉਹ ਵੱਖ-ਵੱਖ ਥਾਵਾਂ ਤੇ ਇਹ ਵੀਡੀਓ ਜਿਹੜੀ ਹੈ ਉਹ ਪਹੁੰਚ ਸਕੇ ਤੇ ਜਿਹੜਾ ਕਿਸੇ ਨਾ ਕਿਸੇ ਦਾ ਫਾਇਦਾ ਹੋ ਸਕੇ। ਸੋ ਜੇਕਰ ਤੁਹਾਡੇ ਕਰਕੇ ਕਿਸੇ ਦਾ ਫਾਇਦਾ ਹੋ ਰਿਹਾ, ਤੁਹਾਡੇ ਸ਼ੇਅਰ ਦੇ ਨਾਲ ਕਿਸੇ ਦਾ ਫਾਇਦਾ ਹੋ ਰਿਹਾ ਹੈ ਤੇ ਇੱਕ ਪੁੰਨ ਦੀ ਚੀਜ਼ ਹੈ। ਸੋ ਸ਼ੇਅਰ ਜ਼ਰੂਰ ਕਰਨਾ।